ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਤੇ ਇੱਕ ਵਾਰੀ ਫੇਰ ਲੈ ਕੇ ਹਾਜ਼ਰ ਹੋਇਆ ਤੁਹਾਨੂੰ ਇੱਕ ਡੇਅਰੀ ਫਾਰਮ ਦੇ ਉੱਤੇ, ਜਿਸ ਦਾ ਨਾਮ ਆ ਸਿਟੀ ਡੇਅਰੀ ਫਾਰਮ, ਤੇ ਇੱਥੋਂ ਦੇ ਓਨਰ ਸਾਡੇ ਨਾਲ ਮੌਜੂਦ ਨੇ। ਰਵਿੰਦਰ ਜੀ, ਕੀ ਹਾਲ ਨੇ? ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਬਹੁਤ ਵਧੀਆ।
ਇਹ ਸੀਨੀਅਰ ਜਰਨਲਿਸਟ ਨੇਗੇ ਟ੍ਰਿਬਿਊਨ punjab ਦੇ ਤੇ ਬਹੁਤ ਵਧੀਆ ਨੇਚਰ ਹੈ ਇਹਨਾਂ ਦਾ, ਤੇ ਇਹ ਨਾ ਫਾਰਮ ਦਾ ਕੰਮ ਕਰਦੇ ਨੇ। ਵੈਸੇ ਤਾਂ ਇਹ ਸਿਟੀ ਹਸਪੀਟਲ ਬਰਨਾਲਾ ਦੇ ਓਨਰ ਨੇ, ਪਰ ਨਾਲ ਨਾਲ ਇਹ ਸ਼ੌਂਕ ਦੇ ਵਜੋਂ ਡੇਅਰੀ ਦਾ ਕੰਮ ਸ਼ੁਰੂ ਕੀਤਾ ਹੋਇਆ ਇਹਨਾਂ ਨੇ। ਜੇ ਤੁਸੀਂ ਨਿਗਾਹ ਮਰਵਾਓਗੇ, ਇੱਧਰਲੇ ਪਾਸੇ ਇੱਕ ਘੱਟ ਤੋਂ ਘੱਟ ਹੋਣਗੇ 15 ਤੋਂ 16 ਪਸ਼ੂ ਇੱਧਰ ਨੇ ਤੇ 20 50 ਉੱਧਰ ਗਾਈਆਂ ਖੜੀਆਂ ਨੇ ਇਹਨਾਂ ਦੀਆਂ। ਇਹ ਰਵਿੰਦਰ ਜੀ, ਕਿਵੇਂ ਤੁਹਾਡੇ ਕੋਲ ਆਈਡੀਆ ਆਇਆ? ਕਿਉਂਕਿ ਤੁਸੀਂ ਇੱਕ ਪ੍ਰੋਫੈਸ਼ਨਲ ਕੰਮ ਕਰ ਰਹੇ ਹੋ, ਇੱਕ ਸਿਟੀ ਜਿਹੜਾ ਹਸਪੀਟਲ ਆ ਉਹ ਤੁਸੀਂ ਚਲਾ ਰਹੇ ਹੋ, ਤੇ ਇਹ ਮਤਲਬ ਮੱਝਾਂ ਗਾਵਾਂ ਵਾਲੇ ਪਾਸੇ ਕਿਵੇਂ ਤੁਹਾਡਾ ਧਿਆਨ ਆ ਗਿਆ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਮੱਝਾਂ ਤੇ ਗਾਵਾਂ ਦੀ ਗੁਰਜਿੰਦਰ ਗੱਲ ਇਹ ਹੈ, ਦੇਖੋ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ, ਇੱਕ ਤਾਂ ਇਹਨਾਂ ਨਾਲ ਪ੍ਰੇਮ ਹੈ ਜਿਹੜਾ ਵੀ ਪਸ਼ੂ ਦਾ, ਜਿਹਨੂੰ ਆਪਾਂ ਕਹਿੰਦੇ ਪਸ਼ੂ ਪ੍ਰੇਮੀ, ਜਾਨਵਰ ਪ੍ਰੇਮੀ, ਵੀ ਉਹ ਵਾਲੀ ਨੇਚਰ ਹੈ ਆਪਣੀ, ਕੁਦਰਤ ਨਾਲ ਪਿਆਰ ਆ।
ਕੁਦਰਤ ਨਾਲ ਪਿਆਰ ਕਰਦੇ ਹੋ।
ਦੂਸਰਾ ਇਹ ਹੈ ਵੀ ਜਿਵੇਂ ਅੱਜ ਕੱਲ੍ਹ ਦੇਖ ਲੋਕਾਂ ਨੂੰ ਪਤਾ ਹੈ ਯਾਰ, ਸਿੱਧੀ ਜਿਹੀ ਗੱਲ ਆ, ਦੇਖੋ ਮੈਂ ਗੱਲ ਸਿੱਧੀ ਕਰੂੰਗਾ ਵੀ ਲੋਕਾਂ ਨੂੰ ਪਤਾ ਵੀ ਸਾਡੇ ਘਰੇ ਜਿਹੜਾ ਦੁੱਧ ਆ ਰਿਹਾ ਵੀ ਉਹ ਦੁੱਧ ਨਕਲੀ ਹੈ।
ਨਕਲੀ ਹੈ ਜੀ।
ਪਨੀਰ ਹੈ ਜਿਹੜਾ ਵੀ ਉਹ ਪਨੀਰ ਜਿਹੜਾ ਉਹ ਖਾ ਰਹੇ ਨੇ, ਮਤਲਬ ਸਾਰੇ ਬਾਜ਼ਾਰ ਦੇ ਵਿੱਚ, ਆਪਾਂ ਚਲੋ ਕਿਸੇ ਦਾ ਨਾਮ ਨਹੀਂ ਲੈਂਦੇ, ਵੀ ਉਹ ਪਨੀਰ ਵੀ ਨਕਲੀ ਹੈ।
ਨਕਲੀ ਹੈ ਜੀ।
ਕਿਉਂਕਿ ਉਹਦਾ ਕਾਰਨ ਇਹ ਹੈ, ਜਿਹੜੇ ਪਿੰਡ ਨੇ ਆਪਣੇ ਪਿੰਡਾਂ ਦੇ ਵਿੱਚ, ਅਸੀਂ ਇੱਕ ਪਿੰਡ ਦੇ ਵਿੱਚ ਗਏ ਕਿਸੇ ਬੰਦੇ ਦਾ ਨਾ, ਮੈਂ ਜਦੋਂ ਸੰਡੇ ਨੂੰ ਫ੍ਰੀ ਹੁੰਦਾ ਵੀ ਉਹ ਥੋੜਾ ਜਿਹਾ ਜਾਣਕਾਰੀ ਲੈਣ ਵਾਸਤੇ ਪੁਰਾਣੇ ਨਾ ਡੈਰੀ ਫਾਰਮ, ਮਤਲਬ ਸਾਡੇ ਇੱਥੇ ਹੈਗੇ ਨੇ ਰਿਸ਼ਤੇਦਾਰ, ਉਹਨਾਂ ਦੇ ਗਾਹਾਂ ਰਿਸ਼ਤੇਦਾਰ ਸੀ, ਉਹ ਕਹਿੰਦੇ ਉਹਨਾਂ ਦਾ ਬਹੁਤ ਤਕੜਾ ਡੈਰੀ, ਮਤਲਬ ਪਿੰਡ ਦੇ ਵਿੱਚ ਪਸ਼ੂ ਰੱਖੇ ਹੋਏ ਨੇ। ਮੈਂ ਕਿਹਾ ਜੀ ਮੈਨੂੰ ਚਲੋ ਉਹਨਾਂ ਨਾਲ ਮਿਲਾ ਕੇ ਲਿਆਓ।
ਜੀ।
ਉਹ ਜਦੋਂ ਅਸੀਂ ਉਹਨਾਂ ਦੇ ਘਰੇ ਗਏ, ਉਹਨਾਂ ਦੇ ਘਰੇ ਤਾਂ ਭਾਈ ਇਕੱਲੇ ਕਿੱਲੇ ਸੀਗੇ। ਮੈਂ ਕਿਹਾ ਜੀ ਪਸ਼ੂ? ਕਹਿੰਦੇ ਪਸ਼ੂ ਤਾਂ ਸਾਡੇ ਹੈ ਨਹੀਂ ਜੀ ਉਹਦਾ।
ਅੱਛਾ ਜੀ।
ਹਾਂ, ਕਹਿੰਦੇ ਅਸੀਂ ਤਾਂ ਛੱਡ ਤਾ ਖਹਿੜਾ। ਮੈਂ ਕਿਹਾ ਯਾਰ ਕਮਾਲ ਦੀ ਗੱਲ ਆ। ਕਹਿੰਦੇ ਹਾਂਜੀ। ਮੈਂ ਕਿਹਾ ਯਾਰ ਅਸੀਂ ਤਾਂ ਤੁਹਾਡੇ ਤੋਂ ਜਾਣਕਾਰੀ ਲੈਣ ਆਏ ਸੀ।
ਜਾਣਕਾਰੀ ਲੈਣ ਆਏ ਸੀ ਜੀ।
ਚਲੋ ਉਹਨਾਂ ਨੇ ਮੰਜਾ ਮੁੰਜਾ ਡਾਹਿਆ, ਚਾਹ ਚੂ ਬਣਾਈ ਸਾਨੂੰ। ਉਹ ਕਹਿੰਦੇ ਜਾਣਕਾਰੀ ਤਾਂ ਤੁਹਾਨੂੰ ਜ਼ਰੂਰ ਦੇ ਦਿੰਦਾ ਮੈਂ, ਮੇਰਾ ਕਹਿੰਦਾ 20 ਸਾਲਾਂ ਦਾ ਬੰਦੇ ਦਾ ਐਕਸਪੀਰੀਅੰਸ ਸੀ, ਕਹਿੰਦਾ ਪਰ ਪਸ਼ੂ ਨਹੀਂ ਹੈਗਾ ਮੇਰੇ ਕੋਲ ਕੋਈ।
ਪਸ਼ੂ ਨਹੀਂ ਹੈਗੇ ਕੋਈ ਜੀ।
ਪਸ਼ੂ, ਮੈਂ ਕਿਹਾ ਯਾਰ ਮੈਂ ਕਿਹਾ ਵੀ ਪਸ਼ੂ ਕਿਉਂ? ਕਹਿੰਦਾ ਜੀ ਸਿਸਟਮ ਮਹਿੰਗਾ ਹੀ ਬਹੁਤ ਪੈਂਦਾ। ਕਹਿੰਦਾ ਨਕਲੀ ਦੁੱਧ ਨੇ ਅਸਲੀ ਦੁੱਧ ਦੀ ਥਾਂ ਲੈ ਲਈ, ਨਕਲੀ ਦੁੱਧ ਨੂੰ ਰੇਟ ਮਿਲਦਾ, ਜਿਹੜਾ ਅਸਲੀ ਦੁੱਧ ਹੈ ਨਾ।
ਉਹਨੂੰ ਰੇਟ ਨਹੀਂ ਮਿਲਦਾ ਜੀ। ਜੀ।
ਤੂੰ ਐਂ ਲੈ ਲਾ ਗੁਰਜਿੰਦਰ, ਹੁਣ ਮੇਰੇ ਕੋਲੇ ਪਸ਼ੂ ਰੱਖੇ ਹੋਏ ਨੇ ਯਾਰ, ਜਿਹੜੇ ਜਾਣਕਾਰ ਨੇ ਬੰਦੇ, ਅਸੀਂ ਉਹਨਾਂ ਦੇ ਆਪ ਦੇ ਵੀ ਦੁੱਧ ਸਾਡਾ ਹੈ, ਜਾਣਕਾਰ ਨੇ ਉਹਨਾਂ ਦੇ ਵੀ ਜਾਂਦਾ ਦੁੱਧ, ਅਸੀਂ ਵੀ ਦੁੱਧ ਪੂਰਾ ਪੂਰਾ ਉਹਨਾਂ ਨੂੰ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਅਸਲੀ ਦੁੱਧ ਦਾ ਪਤਾ ਹੈ।
ਜੀ।
ਨਕਲੀ ਦੁੱਧ ਦਾ ਮਤਲਬ ਪੈਸੇ ਦੁੱਧ ਪਾ ਕੇ ਵੀ ਪੈਸੇ ਕਈ ਵਾਰੀ ਸਾਡੇ ਪੱਲਿਓਂ ਪੈ ਜਾਂਦੇ ਨੇ।
ਪੱਲਿਓਂ ਪੈ ਜਾਂਦੇ ਆ ਜੀ।
ਇਹ ਕਰਕੇ ਉਹ ਕਹਿੰਦਾ ਵੀ ਇਹੀ ਚੱਕਰ ਕਰਕੇ ਉਹ ਕਹਿੰਦਾ ਵੀ ਅਸੀਂ ਬੰਦ ਕਰਤਾ ਮਤਲਬ ਦੁੱਧ ਦਾ ਕੰਮ, ਕਿਉਂਕਿ
ਦੁੱਧ ਦਾ ਕੰਮ ਜੀ। ਰਵਿੰਦਰ ਜੀ, ਜੇ ਆਪਾਂ ਇਹਨਾਂ ਦੀ ਜਾਣਕਾਰੀ ਦੀ ਗੱਲ ਕਰੀਏ, ਇਹ ਕਿਹੜੀ ਕਿਹੜੀ ਨਸਲ ਦੀਆਂ ਆਪਣੇ ਕੋਲੇ ਮੱਝਾਂ ਗਾਵਾਂ ਹੈਗੀਆਂ ਨੇ, ਇਹਨਾਂ ਬਾਰੇ ਦਿਓ ਜਾਣਕਾਰੀ।
ਇਹ ਮੱਝਾਂ ਦੇਖ ਗੁਰਜਿੰਦਰ, ਆਪਾਂ ਸਾਰੀਆਂ ਜਿਹੜੀਆਂ ਲਿਆਂਦੀਆਂ ਨੇ ਇਹ ਹਰਿਆਣੇ ਚੋਂ ਲਿਆਂਦੀਆਂ, ਮੁਰਰਾ ਨਸਲ ਕਹਿ ਦਿੰਦੇ ਆਪਾਂ ਇਹਨਾਂ ਨੂੰ।
ਹਾਂਜੀ।
ਦੇਖੋ ਕਿੱਡੀ ਮੱਝ ਦੇ ਸਰੀਰ ਬਣਤਰ, ਇਹਦੀ ਇੱਕ ਜਿਹੜੀ ਮੁਰਰਾ ਦੀ ਹੁੰਦੀ ਹੈ, ਇਹਦੀ ਇੱਕ ਤਾਂ ਗਰਦਨ ਲੰਬੀ ਹੋਊਗੀ, ਇੱਕ ਇਹ ਮੱਝ ਲੰਬੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਤੁਸੀਂ ਜੇ ਕੈਮਰਾ ਮਾਰੋਗੇ ਹਨਾ, ਇਹਦੀ ਮੱਝ ਦੀ ਦੇਖੋ ਕਿੰਨੀ ਲੰਬਾਈ, ਤੇ ਤੁਹਾਡੇ ਕੈਮਰੇ ਦੇ ਵਿੱਚ ਵੀ ਨਹੀਂ ਇਹ ਆਣੀ ਐਡੀ ਮਤਲਬ ਲੰਬੀ ਇਹ ਮੱਝ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਲੰਬੀ ਮੱਝ ਹੈ ਜੀ, ਆਮ ਮੱਝਾਂ ਦੇ ਨਾਲੋਂ ਫਰਕ ਹੈ।
ਹਾਂ, ਇਹ ਸਾਰੀਆਂ ਆਹ ਦੇਖੋ ਹਜੇ ਇਦੂ ਛੋਟੀ ਹੈਗੀ ਇਹ, ਕਿਉਂਕਿ ਇਹ ਦੂਜਾ ਸੂਆ ਹੀ ਹੈ, ਇਹ ਥੋੜੀ ਜਿਹੀ ਵੱਧ ਸੂਏ ਆ ਮੱਝ। ਇਹ ਮੁਰਰਾ ਨਸਲ ਦੀਆਂ ਸਾਰੀਆਂ ਮੱਝਾਂ ਨੇ।
ਠੀਕ ਹੈ ਜੀ। ਤੇ ਜੇ ਗਾਈਆਂ ਦੀ ਗੱਲ ਕਰੀਏ, ਗਾਈਆਂ ਕਿਹੜੀ ਨਸਲ ਦੀਆਂ ਨੇ?
ਹਾਂ, ਇਹਨਾਂ ਦੇ ਗਾਈਆਂ ਸਾਹੀਵਾਲ ਆ ਸਾਡੇ ਕੋਲੇ ਮਿਕਸ।
ਠੀਕ ਹੈ ਜੀ।
ਤੇ ਹਾਂ, ਜਿਹੜੀ ਮੁਰਰਾ ਦੀ ਹੈ, ਇਹ ਹਰਿਆਣੇ ਦੀ ਇਹ ਬਰੀਡ, ਇਹ ਦੁੱਧ ਦੇ ਵਿੱਚ ਰਿਕਾਰਡ ਦੇ ਵਿੱਚ ਮੰਨੀ ਗਈ ਹੈ ਇਹ ਮੱਝ।
ਇਹ ਮੋਹਰਾ ਨਸਲ।
ਮੁਰਰਾ ਤੋਂ ਉੱਪਰ ਦੀ ਕੋਈ ਦੁੱਧ ਨਹੀਂ ਕੱਢ ਸਕਦਾ। ਮੈਂ ਸਾਰਾ ਮਤਲਬ ਜਾਣਕਾਰੀ ਲੈ ਲਈ। ਜਾਂ ਜਾਫਰਾਬਾਦੀ ਇਹ ਨਸਲ ਆ, ਉਹ ਹੁਣ ਅਸੀਂ ਜਾਣਾ ਰਿਹਾ ਬੰਦੇ ਕੋਲੇ 10-20 ਮੈਸਾਂ ਖੜੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜਾਂ ਜਾਫਰਾ ਜਿਹੜੀ ਮੱਝ ਹੈ ਜਾਫਰਾਬਾਦੀ, ਆਹ ਦੇਖੋ ਹੁਣ ਵੀ ਸਾਡੇ ਕੋਈ ਉਹ ਨਹੀਂ ਹੈਗਾ, ਅਚਾਰ ਵਾਲਾ ਕੰਮ ਨਹੀਂ, ਕੋਈ ਹੋਰ ਨਹੀਂ, ਪਿਓਰ ਹਰਾ, ਮੈਂ ਕਹਿੰਦਾ ਦਾਣਾ ਪਿਓਰ ਆਪਦਾ ਬਣਾ ਕੇ ਹਨਾ।
ਠੀਕ ਹੈ ਜੀ। ਹਰਾ ਚਾਰਾ ਹੀ ਪਾਉਣੇ ਹੋ ਜੀ। ਅੱਜ ਕੱਲ ਪਤਾ ਕੀ ਹੈ ਰਵਿੰਦਰ ਜੀ, ਜਿਹੜੇ ਚਾਰ ਚੂਰ ਪਾਉਂਦੇ ਨੇ, ਇਹ ਮੱਝਾਂ ਦੇ ਥਣਾਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ।
ਅੱਛਾ, ਉਹਦੇ ਨਾਲ ਨਾ ਕੀ ਹੈ ਗੁਰਜਿੰਦਰ, ਚਾਰ ਜਿਹੜਾ ਹੈਗਾ ਸੌਖਾ ਤਰੀਕਾ।
ਹਾਂ, ਸੌਖਾ ਤਰੀਕਾ ਜੀ।
ਹੁਣ ਪਤਾ ਦੇਖ, ਅਸੀਂ ਸਾਡੇ ਕੋਲੇ ਵਾਹਣ ਹੈ, ਗੱਲ ਉਹੀ ਆ ਜਾਂਦੀ ਆ ਖਰਚਾ।
ਜੀ, ਖਰਚਾ।
ਪਹਿਲਾਂ ਟਰੈਕਟਰ ਵਾਲੇ ਦਾ ਖਰਚਾ, ਠੀਕ ਹੈ ਨਾ, ਫਿਰ ਬੀਜ ਦਾ ਖਰਚਾ, ਫਿਰ ਵੱਡਾ ਇਹਨਾਂ ਦੀ ਲੇਬਰ, ਦੋ ਬੰਦੇ ਕੰਮ।
ਬੀਜ ਦਾ ਖਰਚਾ ਜੀ, ਵੱਢਣ ਦਾ, ਮਿਹਨਤ ਬਹੁਤ, ਖਰਚਾ ਜ਼ਿਆਦਾ ਹੈ ਜੀ, ਮਿਹਨਤ ਜ਼ਿਆਦਾ ਹੈ।
ਅੱਜ ਕੱਲ ਦੇ ਜਿਹੜੇ, ਮੈਂ ਉਹ ਗੱਲ ਆਪਣੀ ਵਿੱਚ ਰਹਿ ਗਈ, ਜਦੋਂ ਅਸੀਂ ਆ ਦੇਖੋ ਆਪਦੇ ਜਿਹੜੇ ਨੇ ਆਪਦੀਆਂ ਤਿਆਰ ਕੀਤੀਆਂ ਨੇ ਇਹ, ਕਿਉਂਕਿ ਇਹਨਾਂ ਦੇ ਖਰਚਾ ਬਹੁਤ ਜ਼ਿਆਦਾ ਹੁੰਦਾ, ਕੋਈ ਨਹੀਂ ਪੰਗਾ ਲੈਂਦਾ, ਸਾਰੇ ਅਸੀਂ ਆਪ ਇਹ ਤਿਆਰ ਕੀਤੀਆਂ ਨੇ।
ਸਾਰੀਆਂ ਇਕੱਠੀਆਂ ਜੀ।
ਕਿਉਂਕਿ ਦੇਖੋ ਜਿੰਨਾ ਇਹ ਸੇਵਿੰਗ ਹੈ ਇੱਕ ਤਰ੍ਹਾਂ ਦੀ, ਇਹਦੇ ਲਈ ਤੁਹਾਨੂੰ ਥੋੜਾ ਠਰਮਾ ਚਾਹੀਦਾ।
ਜੀ। ਜੀ।
ਡੈਰੀ ਫਾਰਮ ਜੇ ਵੀ ਕਿਸੇ ਨੇ ਕਰਨਾ ਬੰਦੇ ਨੇ, 5 ਸਾਲ ਦੀ ਇਹ ਤੁਹਾਡੀ ਇਨਵੈਸਟਮੈਂਟ ਹੈ, 5 ਸਾਲ ਤੁਹਾਨੂੰ ਪੂਰੇ ਆਰਾਮ ਨਾਲ ਚੱਲਣਾ ਪਊਗਾ। ਉਦੋਂ ਬਾਅਦ ਜਿਹੜੀ ਹੈ ਤੁਹਾਨੂੰ ਬਚਤ ਹੋਊਗੀ, ਬਚਤ ਹੋਊਗੀ, ਇਹੋ ਜਿਹੀ ਗੱਲ ਨਹੀਂ।
ਜੀ।
ਜਿਹੜਾ ਤੁਹਾਡਾ ਘਰ ਦਾ ਦੁੱਧ ਹੈ, ਮੱਖਣ ਹੈ, ਪਨੀਰ ਹੈ, ਘਿਓ ਹੈ, ਉਹ ਤੁਹਾਡੇ ਘਰੇ ਬਚੂਗਾ ਤੁਹਾਨੂੰ। ਤੇ ਬਟ ਕੀ ਹੈ, ਪੈਸੇ ਪੂਰੇ ਪੂਰੇ ਹੋਣਗੇ।
ਜੀ।
ਅੱਛਾ, ਜੇ ਕੋਈ ਬਾਹਲਾ ਹੀ ਬੰਦਾ ਹਿਸਾਬੀ ਕਿਤਾਬੀ ਹੈ, ਫਿਰ ਉਹਨੂੰ ਇੱਕ ਮੱਝ 10,000 ਰੁਪਿਆ ਮਹੀਨੇ ਦਾ ਛੱਡ ਵੀ ਸਕਦੀ ਆ। ਬਟ ਉਹ 'ਚ ਕੰਡੀਸ਼ਨ ਇਹ ਹੈ ਵੀ ਤੁਹਾਡੀਆਂ 10 ਮੱਝਾਂ ਦੁੱਧ ਦਿੰਦੀਆਂ ਹੋਣ।
ਠੀਕ ਹੈ ਜੀ। ਦੁੱਧ ਦਿੰਦੀ ਆ ਹੁਣ ਤੇ ਮਿਹਨਤ ਲੱਗਦੀ ਹੈ, ਜਿਹੜੀ ਮੇਨ ਗੱਲ ਹੈ ਜੀ।
ਹਾਂ, ਮਿਹਨਤ, ਹਾਂ ਮਿਹਨਤ, ਮੈਨੇਜਮੈਂਟ, ਮੈਨੇਜਮੈਂਟ ਜ਼ਰੂਰੀ ਚਾਹੀਦੀ ਆ।
ਹੁਣ ਇਹਨਾਂ ਦੀ ਜੇ ਗੱਲ ਕਰੀਏ ਜੀ, ਮੈਨੇਜਮੈਂਟ, ਇਹਨਾਂ ਦੇ 2-3 ਬੰਦੇ ਇਹਨਾਂ ਪਸ਼ੂਆਂ ਦੇ ਵਿੱਚ ਹੀ ਰਹਿੰਦੇ ਨੇ, ਇਹਨਾਂ ਦੀ ਦੇਖਭਾਲ ਕਰਨ ਤੇ, ਇਹਨਾਂ ਨੂੰ ਨਮਾਉਣ ਤੇ ਲਾ ਲਓ, ਚਾਰਾ ਪਾਉਣ ਤੇ ਲਾ ਲਓ।
ਦੋ ਬੰਦੇ ਆ।
ਅੱਜ ਕੱਲ੍ਹ ਆਪਣੇ ਪਤਾ ਕੀ ਦਿੱਕਤ ਹੈ, ਇੱਕ ਤਾਂ ਪਸ਼ੂ ਵੇਚੀ ਜਾ ਰਹੇ ਨੇ ਰਵਿੰਦਰ ਜੀ ਜ਼ਿਆਦਾਤਰ ਲੋਕ।
ਮੈਂ ਉਹੀ ਤੁਹਾਨੂੰ ਦੱਸ ਰਿਹਾ, ਜਿਹੜੇ ਉਹ ਪਿੰਡ ਦੀ ਗੱਲ ਸੀ ਨਾ, ਉਹ ਕਹਿੰਦਾ ਵੀ ਜੇ ਪਹਿਲਾਂ ਮਤਲਬ ਜੇ 100 ਘਰ ਮੱਝਾਂ ਰੱਖਦਾ ਸੀ, ਹੁਣ ਪਿੰਡ ਦੇ ਵਿੱਚ ਕਹਿੰਦਾ 20 ਕੁ ਘਰ ਮਸਾਂ ਹੋਣਗੇ, ਉਹ ਵੀ ਮਤਲਬ ਇੱਕ ਦੋ, ਇੱਕ ਦੋ ਪਸ਼ੂ।
ਜੀ।
ਮੈਂ ਤਾਂ ਯਾਰ ਆਪ ਅਸੀਂ ਤਾਂ ਖੁਦ ਹੈਰਾਨ ਆ ਵੀ ਜਿਹੜਾ ਇੰਨਾ ਮਾਰਕੀਟ ਦੇ ਵਿੱਚ ਦੁੱਧ ਆ ਰਿਹਾ, ਉਹ ਪਤਾ ਹੀ ਨਹੀਂ ਕਿੱਥੋਂ ਆ ਰਿਹਾ।
ਕਿੱਥੋਂ ਆ ਰਿਹਾ?
ਮੈਂ ਕਿਸੇ ਰੈਸਟੋਰੈਂਟ ਵਾਲੇ ਦਾ ਨਾਮ ਨਹੀਂ ਲੈਂਦਾ, ਉਹ ਸਾਡਾ ਮਿੱਤਰ ਆ ਸੀ, ਉਹਦੇ ਕੋਲੇ ਬੈਠੇ ਸੀ, ਉਹ ਕਹਿੰਦਾ ਇਹ ਮਤਲਬ ਗੋਲਡੀ ਜੇ ਹੁਣ ਫੋਨ ਮਾਰਦਾ ਮੈਂ, ਚਾਹੇ 100 ਕਿਲੋ ਪਨੀਰ ਲੈ ਲਿਓ, ਕਹਿੰਦਾ ਹੁਣੀ ਆਏ ਆਜੂ ਕਹਿੰਦਾ।
ਸੈਕਿੰਡ ਦੇ ਵਿੱਚ ਵਿੱਚ ਜੀ।
ਹਾਂ, ਨਾਲ ਉਹਨੇ ਐਂ ਵੀ ਕਹਿੰਦਾ ਪਰ ਅਸੀਂ ਤਾਂ ਲੈਂਦੇ ਨਹੀਂ।
ਜੀ। ਜੀ, ਲੈਂਦੇ ਤਾਂ ਹੋਣਗੇ ਨਾ ਉਹ, ਫਿਰ ਉਹੀ ਗੱਲ ਆ ਗਈ, ਅਗਲਾ ਦੱਸਦਾ ਨਹੀਂ।
ਕਹਿੰਦਾ ਚਲੋ ਆਪਾਂ ਇਹ ਗੱਲ ਕਹਿ ਨਹੀਂ ਸਕਦੇ ਵੀ, ਬਟ ਉਹਨੇ ਆਪਾਂ ਨੂੰ ਇਹ ਗੱਲ ਦੱਸਤੀ ਵੀ ਪਨੀਰ ਚਾਹੇ ਫੋਨ ਤੇ ਤੈਨੂੰ ਕਦੇ ਕੱਢਾਂਗੇ ਵੀ ਆਪਾਂ ਕਾਰਡ।
ਹੂੰ
ਕਹਿੰਦੇ ਬਾਜ਼ਾਰ ਦੇ ਵਿੱਚ ਅਸੀਂ ਇੱਕ ਦਿਨ ਨਾ ਆਹ ਡੈਰੀ ਫਾਰਮ ਵਾਲੇ ਨੇ ਇੱਥੇ ਗੁਰਮੀਤ ਜੀ ਸਰਕਾਰ ਦੀ ਗੱਡੀ ਆ ਗਈ ਇੱਥੇ ਢਿੱਲੋਂ ਨਗਰ ਦੇ ਵਿੱਚ, ਉਹਨਾਂ ਨੇ ਘਰਾਂ ਦੇ ਵਿੱਚੋਂ ਬੁਲਾ ਬੁਲਾ ਕੇ ਦੁੱਧ ਚੈੱਕ ਕਰਨ ਲੱਗ ਗਏ। ਚਲੋ ਮੈਂ ਵੀ ਵਗ ਗਿਆ ਕਵਰੇਜ ਕਰਨ।
ਹੂੰ
ਉਹ ਜਿੰਨੇ ਢੋਲੀਆਂ ਵਾਲੇ ਉੱਥੋਂ ਲੰਘੇ ਦੁੱਧ ਵਾਲੇ, ਉਹਨਾਂ ਨੇ ਰੋਕਿਆ ਉਹਨੂੰ, ਉਹ ਕਹਿੰਦੇ ਆਨੇ ਆਨੇ, ਮਤਲਬ ਰੇਸ ਦੇ ਕੇ ਭਜਾ ਕੇ ਲੈ ਗਏ। ਉਹਨਾਂ ਨੇ ਸੈਂਪਲ ਨਹੀਂ ਭਰਾਇਆ।
ਭਜਾ ਕੇ ਲੈ ਗਏ।
ਜੇ ਸਹੀ ਬੰਦਾ ਹੋਊਗਾ ਉਹ ਕਹੂਗਾ ਅਸੀਂ ਕਹਿੰਦੇ ਲੈ ਦੁੱਧ ਸਾਡਾ ਜਿੱਥੇ ਮਰਜ਼ੀ ਲੈ ਜਾਓ ਅਗਲਾ।
ਹੂੰ
ਮਤਲਬ ਉਹ ਗੱਲ ਆ ਜਾਂਦੀ ਹੈ ਵੀ ਪਤਾ ਗੱਲ ਕੀ ਹੈ ਯਾਰ, ਸਾਰਾ ਸਿਸਟਮ ਹੀ ਕਰਪਟ ਆ। ਮੈਂ ਤਾਂ ਇਹ ਗੱਲ ਹੀ ਕਹੂੰਗਾ, ਦੇਖ ਦੁੱਧ ਪਾਣ ਵਾਲੇ ਇਕੱਲੇ ਦੋਸ਼ੀ ਨਹੀਂ ਹੈਗੇ, ਪੀਣ ਵਾਲੇ ਵੀ ਦੋਸ਼ੀ ਨੇ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਇੰਨੀ ਵਿਹਲ ਨਹੀਂ ਹੈਗੀ ਕਿ ਉਹ ਦੁੱਧ ਆਪਦਾ ਜਾ ਕੇ ਉਹਨੂੰ ਕਦੇ ਚੈੱਕ ਕਰਾਵੇ ਵੀ ਅਸੀਂ ਕੀ ਪੀ ਰਹੇ ਹਾਂ, ਬਿਮਾਰੀਆਂ ਕਿਉਂ ਲੱਗ ਰਹੀਆਂ ਨੇ।
ਸਿਸਟਮ ਹੀ ਕਰਪਟ ਹੈ ਜੀ। ਹੂੰ ਚੈੱਕ ਕਰਾਵੇ। ਹੂੰ
ਸ਼ੂਗਰ, ਡਾਇਬਟੀਜ਼ ਹਰ ਇੱਕ ਘਰੇ ਸ਼ੂਗਰ ਦਾ ਮਰੀਜ਼ ਹੈ, ਹਰ ਇੱਕ ਘਰੇ ਬੀਪੀ ਦਾ ਮਰੀਜ਼ ਹੈ।
ਜੀ।
ਖਾਣ ਪੀਣ ਆਪਣਾ ਜਿਹੜਾ ਹੈਗਾ ਆਪਾਂ ਨੂੰ ਪਤਾ ਹੋਣ ਦੇ ਬਾਵਜੂਦ ਉਹੀ ਗੱਲ ਆ ਜਾਂਦੀ ਹੈ,
ਲੋਕਾਂ ਨੂੰ ਪਤਾ ਵੀ ਹੈ ਜੀ, ਪਰ ਲੋਕ ਚਾਹੁੰਦੇ ਨਹੀਂ ਵੀ ਅਸੀਂ ਪੰਗਾ ਲਈਏ।
ਬਸ ਚਾਹੁੰਦੇ ਨਹੀਂ। ਨਾ ਨਾ, ਇਹ ਥੋੜ੍ਹੀ ਉਹ ਗੱਲ ਹੈ ਵੀ ਮਤਲਬ ਖੇਚਲਾ ਅੱਜ ਕੱਲ੍ਹ ਟਾਈਮ ਹੀ ਨਹੀਂ ਹੈ।
ਹੂੰ ਜੀ।
ਜਿਹੜੀ ਜ਼ਿੰਦਗੀ ਹੋ ਗਈ ਗੁਰਜਿੰਦਰ, ਭੱਜੂ ਭੱਜੂ ਭੱਜੂ, ਪੈਸੇ ਦੀ ਦੌੜ ਲੱਗੀ ਵੀ ਆ।
ਹੂੰ
ਹੁਣ ਤੂੰ ਬਾਹਲੇ ਦੂਰ ਨਾ ਜਾ, ਹੁਣ ਜੰਗ ਦਾ ਕਹਿੰਦੇ ਨੇ, ਕਹਿੰਦੇ ਜੰਗ ਲੱਗੂਗੀ।
ਸਹੀ ਗੱਲ ਹੈ ਜੀ।
ਹੁਣ ਜਿਹੜੇ ਬੰਦਿਆਂ ਨੇ ਅਤਾ ਪੈਸਾ ਕਮਾਇਆ, ਹੁਣ ਉਹ ਨਾ ਉਹਨਾਂ ਦੀ ਟੈਨਸ਼ਨ ਪੈ ਗਈ, ਕਹਿੰਦੇ ਯਾਰ ਜੰਗ ਲੱਗ ਜੂਗੀ, ਜਿਹੜਾ ਸਾਲਾ ਮੈਂ ਇੰਨਾ ਰੁਪਏ ਉਦੋਂ ਮੈਂ ਉਹਦਾ ਕੀ ਕਰੂੰਗਾ।
<laughs> ਉਹ ਕਰਾਉਣਾ ਕੀ ਆ ਹੁਣ ਜੀ।
ਇੱਕ ਮਿੰਟ, ਇਹ ਸਮਾਂ ਹੁੰਦਾ ਜਿਹੜਾ ਪ੍ਰਮਾਤਮਾ ਨਾ, ਉਹ ਕਹਿੰਦੇ ਹੁੰਦੇ ਨੇ ਜਿਹੜੇ ਪੁਰਾਣੇ, ਮਤਲਬ ਜਿਹੜੇ ਪੁਰਾਣੇ ਆਪਣੇ ਬਜ਼ੁਰਗ ਸੀ, ਸਾਡੇ ਬਜ਼ੁਰਗ ਇੱਥੇ ਹੀ ਰਹਿੰਦੇ ਸੀ, ਉਹੀ ਖੁਰਲੀ ਹੈ ਕਿੰਨੇ ਸੌ ਸਾਲ ਪੁਰਾਣੀ, ਉੱਥੇ ਹੀ ਡੰਗਰ ਨੇ, ਇੱਥੇ ਹੀ ਆਹ ਮੋਟਰ ਆ ਦੇਖ, ਉਹ ਕੀ ਸੀ ਯਾਰ, ਆਹ ਕਮਰੇ 'ਚ ਰਹਿੰਦੇ ਸੀ, ਕੱਚਾ ਸਾਰਾ ਥਾਂ ਸੀਗਾ, ਤੇ ਆਹ ਜਿੱਥੇ ਤੈਨੂੰ ਘਰ ਦਿੰਦੀ ਆ ਇੰਨੀ ਆਬਾਦੀ ਇੱਥੇ, ਆਹ ਆਲੂ ਕਣਕ ਸਭ ਇੱਥੇ ਬੀਜੀ ਹੁੰਦੀ ਸੀ।
ਹੂੰ ਹੂੰ ਉੱਥੇ ਹੀ ਡੰਗਰ ਨੇ। ਹੂੰ
ਉਹ ਵਧੀਆ ਜ਼ਿੰਦਗੀ ਸੀ ਯਾਰ ਉਹਨਾਂ ਦੀ, ਕੋਈ ਪੈਸੇ ਦੀ ਦੌੜ ਨਹੀਂ ਸੀ, ਵਧੀਆ ਉਹ ਅਸਲੀ ਖਾਂਦੇ ਸੀ।
ਹੂੰ ਕੁਛ ਨਹੀਂ ਸੀ, ਖਾਂਦੇ ਪੀਂਦੇ ਸੀਗੇ ਵਧੀਆ ਜੀ। ਜੀ।
ਹਾਂ, ਅਸਲੀ ਖਾਂਦੇ ਸੀ, ਵਧੀਆ ਉਹਨਾਂ ਨੂੰ ਨੀਂਦ ਆਉਂਦੀ ਸੀ। ਹੁਣ ਕੀ ਹੈ, ਦੁਨੀਆ ਨਕਲੀ ਖਾਣ ਪੀਣ ਹੈ, ਰਾਤ ਨੂੰ ਗੋਲੀਆਂ ਲੈ ਕੇ ਸੌਂਦੇ ਨੇ, ਉਹਦਾ ਗੋਲੀ ਲੈ ਲਈ ਅਗਲੇ ਨੇ ਨੀਂਦ ਨਹੀਂ ਆਉਂਦੀ, ਉਹ ਗੱਲ।
ਹੂੰ ਜੀ। ਨੀਂਦ ਹੀ ਨਹੀਂ ਆਉਂਦੀ ਲੋਕਾਂ ਨੂੰ ਜੀ, ਹਲੇ ਗਰੀਬ ਬੰਦਾ ਆਰਾਮ ਦੇ ਨਾਲ ਸੌਂਦਾ।
ਇਸ ਕਰਕੇ ਦੇਖੋ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਵੀ ਦੇਖੋ ਜਿਹੜਾ ਹੱਥੀਂ ਕੰਮ ਹੈ ਜਿਵੇਂ ਇਹ ਆਪਣੇ, ਤੁਸੀਂ ਨਾ ਛੱਡੋ, ਇਹਦੇ ਨਾਲ ਜੁੜੋ, ਚਾਹੇ ਤੁਹਾਨੂੰ ਪੈਸੇ ਜੇ ਅੱਜ ਨਹੀਂ ਬਚਦੇ ਤਾਂ ਕੱਲ੍ਹ ਨੂੰ ਤੁਹਾਨੂੰ ਬਚਣਗੇ। ਤੇ ਇੱਕ ਤੁਹਾਡੀ ਜਿੰਨੇ ਤੁਹਾਡੇ ਬੱਚੇ ਨੇ, ਜਿੰਨੇ ਇਹ ਕੱਟੀਆਂ ਦਿੰਦੀਆਂ ਨੇ, ਇਹ ਤੁਹਾਡੀ ਸਾਰੀ ਮਤਲਬ ਸੇਵਿੰਗ ਹੈ।
ਬਚਣਗੇ ਜੀ। ਹੂੰ ਸੇਵਿੰਗ ਹੈ।
ਕੱਟਾ ਗਾ ਉਹ ਵੀ ਅਸੀਂ ਤਿਆਰ ਕਰ ਰਹੇ ਹਾਂ ਨੀਲੀ ਰਾਵੀ ਦਾ, ਨੀਲੀ ਰਾਵੀ ਦੀ ਵੀ ਮੱਝ ਹੈਗੀ ਆ, ਤੁਹਾਨੂੰ ਆਪਾਂ ਦਿਖਾ ਦਿੰਨੇ ਆ ਵੀ ਇਹ ਵੀ ਤੁਹਾਡੀ ਇੱਕ ਤਰ੍ਹਾਂ ਦੀ ਸੇਵਿੰਗ ਹੈ ਵੀ ਤੁਸੀਂ ਉਹ ਨਕਲੀ ਜ਼ਿੰਦਗੀ ਚੋਂ, ਮਤਲਬ ਮੈਂ ਤਾਂ ਇਹੀ ਕਹੂੰਗਾ ਲੋਕਾਂ ਨੂੰ ਵੀ ਨਕਲੀ ਜ਼ਿੰਦਗੀ ਚੋਂ ਨਿਕਲੋ, ਨੇਚਰ ਨਾਲ ਜੁੜੋ, ਠੀਕ ਹੈ ਨਾ।
ਨੀਲੀ ਰਾਵੀ ਦਾ ਜੀ। ਜੀ। ਤੇ ਗੋਲਡੀ ਇੱਕ ਗੱਲ ਹੋਰ ਆ ਨਾ, ਹੁਣ ਅੱਜ ਕੱਲ੍ਹ ਪਤਾ ਕੀ ਦਿੱਕਤ ਹੈ, ਅੱਜ ਕੱਲ੍ਹ ਬੱਚਿਆਂ ਨੂੰ ਇਹ ਚੀਜ਼ ਸਿਖਾਈ ਜਾਂਦੇ ਵੀ ਜਿਹੜੇ ਇਹ ਮੱਝਾਂ ਗਾਂ ਵਾਲੇ ਕੰਮ ਨੇ, ਇਹ ਤਾਂ ਪੇਂਡੂ ਬੰਦਿਆਂ ਦੇ ਕੰਮ ਨੇ।
ਜਮਾ ਵਿਹਲੇ ਬੰਦਿਆਂ ਦੇ।
ਹਾਂਜੀ।
ਹਾਲਾਂਕਿ ਇਸ ਕੰਮ ਦੇ ਵਿੱਚ ਫਾਇਦਾ ਬਹੁਤ ਜ਼ਿਆਦਾ, ਜਿਹੜੇ ਲੋਕ ਵੱਡੇ ਲੈਵਲ ਤੇ ਕੰਮ ਕਰ ਰਹੇ ਨੇ, ਜਿਵੇਂ ਹੁਣ ਤੁਸੀਂ ਲਾ ਲਓ, ਤੁਹਾਨੂੰ ਕਿੰਨੇ ਰੁਪਈਆਂ ਦੀ ਬਚਤ ਹੁੰਦੀ ਹੋਣੀ ਆ?
ਹੂੰ ਹੂੰ ਬੱਚਤ ਹਾਂ ਹੁੰਦੀ, ਮੈਂ ਤੁਹਾਨੂੰ ਇਹ ਦੱਸਿਆ ਨਾ ਵੀ ਅੱਜ ਜਾ ਕੇ ਸਾਨੂੰ ਮਤਲਬ ਬੱਚਤ ਹੋਣ ਲੱਗੀ ਹੈ।
ਜੀ।
ਜਦੋਂ ਅਸੀਂ ਸ਼ੁਰੂ ਕੀਤਾ ਸੀ, ਆਹ ਸਾਡੀ ਮਤਲਬ ਸਾਰਿਆਂ ਨਾਲੋਂ ਪਹਿਲੀ ਗਊ ਹੈ ਆਹ ਬੈਠੀ ਹੈ।
ਜਿਹੜੀ ਆ ਬੈਠੀ ਹੈ ਜੀ,
ਅਸੀਂ ਇੱਕ ਗਊ ਤੋਂ ਕੰਮ ਸ਼ੁਰੂ ਕੀਤਾ ਸੀ, ਹੁਣ ਟੋਟਲ ਮਿਲਾ ਕੇ ਮੇਰੇ ਕੋਲੇ ਛੋਟੇ ਵੱਡੇ ਵੱਡੇ 30-35 ਤੱਕ ਜਾਨਵਰ ਹੋਣਗੇ।
ਹੋਣਗੇ ਜੀ।
ਹਾਂ, ਇਹ ਸਾਰੀ ਸੇਵਿੰਗ ਹੀ ਹੈ, ਬਚੀ ਜਾਂਦਾ, ਵਾਧਾ ਹੋਈ ਜਾਂਦਾ।
ਜੀ, ਬਚੀ ਜਾਂਦਾ ਜੀ।
ਇਹ ਇੱਕ ਬੰਦੇ ਮੈਂ ਬਹੁਤ ਦੇਖਦਾ ਹੁੰਦਾ ਵੀਡੀਓ, ਮਤਲਬ ਅੱਜ ਉਹ ਬੰਦਿਆਂ ਕੋਲੇ 200-200 ਮੱਝ ਹੈ, ਜਿਹੜੇ ਬੰਦੇ ਨੇ ਇੱਕ ਇੱਕ ਮੱਝ ਤੋਂ ਵਪਾਰ ਸ਼ੁਰੂ ਕੀਤਾ ਸੀ।
ਵਪਾਰ ਸ਼ੁਰੂ ਕੀਤਾ ਸੀ
ਇਸ ਕਰਕੇ ਵਪਾਰ ਬੰਦਾ ਉਹੀ ਕਰ ਸਕਦਾ ਜਿਹਨੂੰ ਸ਼ੌਂਕ ਹੈ ਤੇ ਥੋੜੀ ਮਿਹਨਤ ਕਰ ਸਕਦਾ, ਟਾਈਮ ਕੱਢ ਸਕਦਾ।
ਜੀ।
ਗੇੜਾ ਹੈਗਾ ਦੋ ਟਾਈਮ ਤੁਸੀਂ ਸਵੇਰ ਸ਼ਾਮ ਆਓ, ਗੇੜਾ ਮਤਲਬ ਮਾਰਨਾ ਪੈਂਦਾ ਹੈਗਾ।
ਜੀ,
ਕੰਮ ਨਹੀਂ ਕੋਈ ਮਾੜਾ ਹੈ, ਕੰਮ ਤਾਂ ਦੇਖੋ ਕੋਈ ਵੀ ਨਹੀਂ ਮਾੜਾ ਹੁੰਦਾ। ਗੱਲ ਬਟ ਇਹੀ ਹੈ ਵੀ ਸਾਰਿਆਂ ਨੂੰ ਮੈਂ ਇਹੀ ਅਪੀਲ ਕਰੂੰਗਾ ਵੀ ਜਿਹੜਾ ਦੁੱਧ ਤੁਹਾਡੇ ਘਰੇ ਆਂਦਾ ਉਹਨੂੰ ਤੁਸੀਂ ਚੈੱਕ ਕਰਾਓ।
ਚੈੱਕ ਕਰਾਓ। ਹਾਲਾਂਕਿ ਇੱਕ ਗੱਲ ਹੋਰ ਜਿਹੜੀ ਵਿੱਚ ਆ ਗੋਲਡੀ ਤੁਹਾਡੀ ਗੱਲ ਹੈ, ਇਹਨਾਂ ਦੇ ਇੱਥੇ ਨਾ ਮਸ਼ੀਨਾਂ ਰੱਖੀਆਂ ਹੁੰਦੀਆਂ ਨੇ ਗੋਲਡੀ ਦੇ।
ਹਾਂ ਹੈਗੀ ਆ ਆਪਣੇ ਕੋਲੇ ਵੀ।
ਪਹਿਲਾਂ ਵੀ ਆਪਾਂ ਦੱਸਿਆ ਵੀ ਜਿਹੜਾ ਕੋਈ ਬੰਦਾ ਦੁੱਧ ਪਾਉਣ ਆਉਂਦਾ, ਪਹਿਲਾਂ ਉਹ ਚੈੱਕ ਕਰਕੇ ਲੈ ਕੇ ਜਾਓ, ਕਿਉਂਕਿ
ਹਾਂ ਹਾਂ, ਚੈੱਕ ਕਰਾ ਕੇ ਲਾ ਕੇ। ਨਹੀਂ ਤੁਹਾਡੇ ਜਿਹੜਾ ਕਿਸੇ ਕੋਲੇ ਵੀ ਆਂਦਾ ਉਹ ਵੀ ਚੈੱਕ ਕਰ ਦਾਂਗੇ ਆਪਾਂ।
ਚੈੱਕ ਕਰ ਦਾਂਗੇ। ਠੀਕ ਹੈ ਜੀ।
ਹਾਂ, ਉਹਦੇ 'ਚ ਵੀ ਕਿੰਨੀ ਫੈਟ ਆ, ਕਿੰਨਾ ਉਹਦੇ 'ਚ ਪਾਣੀ ਆ, ਕੀ ਉਹ ਨਕਲੀ ਆ ਜਾਂ ਅਸਲੀ ਆ, ਉਹਦੇ 'ਚ ਵੀ ਆਪਾਂ ਉਹ ਵੀ ਚੀਜ਼ ਚੈੱਕ ਕਰ ਦਾਂਗੇ।
ਹੂੰ
ਮੈਂ ਤਾਂ ਇਹੀ ਸਾਰਿਆਂ ਨੂੰ, ਚਲੋ ਸਾਡੇ ਤੋਂ ਵੀ ਨਹੀਂ ਕਰਾਉਣਾ ਤਾਂ ਇੱਥੇ ਡੈਰੀ ਵਿਭਾਗ ਹੈਗਾ, ਜਿਹੜਾ BDPO ਦਾ ਦਫ਼ਤਰ ਹੈ, ਡੈਰੀ ਵਿਭਾਗ ਦੇ ਵਿੱਚ ਕੈਂਪ ਲੱਗਦਾ ਗਾ, ਉਹ ਕੈਂਪ ਦੇ ਵਿੱਚ ਵੀ ਤੁਸੀਂ ਚੈੱਕ ਕਰਾ ਸਕਦੇ ਹੋ ਜਾ ਕੇ।
ਜੀ। ਹੂੰ ਹੂੰ ਹਾਂਜੀ,
ਉਹਦੇ 'ਚ ਤੁਹਾਨੂੰ ਪਤਾ ਲੱਗੂਗਾ ਵੀ ਦੁੱਧ ਇਹ ਤੁਹਾਡਾ ਕੀ ਸਟੇਟਸ ਹੈ ਦੁੱਧ ਦਾ।
ਅਸਲੀ ਹੈ ਕਿ ਨਕਲੀ ਹੈ ਜੀ।
ਹਾਂ, ਇਹ ਚੀਜ਼ ਆ।
ਠੀਕ ਹੈ ਜੀ। ਤੇ ਇਹ ਗੋਲਡੀ ਕਿੰਨੇ ਕੁ ਵਾਰੀ ਸੂ ਪੈਂਦੀਆਂ ਨੇ ਗਾਈਆਂ ਦੀ ਜੇ ਗੱਲ ਕਰੀਏ, ਮੱਝਾਂ ਦੀ, ਸਾਲ ਵਿੱਚ ਜੀ ਕਿੰਨਾ ਟਾਈਮ ਲੱਗਦਾ ਇਹਨਾਂ ਨੂੰ?
ਹੂੰ ਉਹਦੇ ਵਿੱਚ ਦੇਖੋ ਹਰ ਮੱਝ ਜਿਹੜਾ ਇਹਨਾਂ ਦਾ ਸਰਕਲ ਹੁੰਦਾ ਹੈਗਾ ਮੱਝ ਦਾ, ਉਹਦੇ ਵਿੱਚ ਤੁਹਾਨੂੰ ਧਿਆਨ ਰੱਖਣਾ ਪੈਂਦਾ ਵੀ ਜਿਵੇਂ ਡਾਈਟ ਵਗੈਰਾ ਦਾ ਵੀ ਪ੍ਰੋਪਰ ਨਿਗਾਹ ਰੱਖਣੀ ਪੈਂਦੀ ਹੈ ਬੰਦਿਆਂ ਨੂੰ ਵੀ, ਜਾਂ ਤੁਹਾਨੂੰ ਵੀ ਕਦੋਂ ਉਹ ਮਤਲਬ ਬੋਲਦੀ ਹੈ ਮੱਝ ਜਿਹਨੂੰ ਕਹਿੰਦੇ punjabi ਚ, ਉਸ ਟਾਈਮ ਉਹਦੇ ਟੀਕਾ ਭਰਾਉਣਾ ਪੈਂਦਾ।
ਜੀ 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 ਜੀ,
ਸਾਡਾ ਇੱਕ ਪੱਕਾ ਡਾਕਟਰ ਰੱਖਿਆ ਹੋਇਆ, ਸਰਕਾਰ ਦਾ ਸੀਮਨ ਸਰਕਾਰੀ ਹਸਪਤਾਲ ਦੇ ਵਿੱਚ ਫ੍ਰੀ ਮਿਲਦਾ।
ਫ੍ਰੀ ਮਿਲਦਾ ਜੀ।
ਹਾਂ ਹਾਂ, ਗਊਆਂ ਦਾ ਵੀ, ਸਾਹੀਵਾਲ ਦਾ ਵੀ, ਮੋਰਾ ਨਸਲ ਦਾ ਵੀ, ਨੀਲੀ ਰਾਵੀ ਦਾ ਵੀ।
ਜੀ ਜੀ
ਉਹ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਜਿਹੜਾ ਠਿੱਕਰੀਵਾਲ ਹਸਪੀਟਲ ਆ ਜਾਂ ਜਿਹੜਾ ਚਿੰਟੂ ਪਾਰਕ ਕੋਲੇ ਆ, ਉਹ ਤੁਹਾਡੇ ਫ੍ਰੀ ਆਫ ਕਾਸਟ ਜਿਹੜਾ ਉਹ ਟੀਕਾ ਭਰਦੇ ਨੇ।
ਜੀ। ਇੱਕ ਰਾਮਪੁਰੇ ਵੀ ਹੈਗਾ ਜੀ ਮੇਰੇ ਖਿਆਲ ਦੇ ਨਾਲ, ਰਾਮਪੁਰੇ ਹੈਗਾ ਜੀ।
ਹਾਂ, ਬਹੁਤ ਵੱਡਾ ਉੱਥੇ ਵੀ ਬਣਿਆ ਹੋਇਆ। ਇਹ ਉਸ ਹਿਸਾਬ ਨਾਲ ਇਹਨਾਂ ਦਾ ਸਰਕਲ ਹੈ।
ਜੀ,
ਜੇ ਤੁਸੀਂ ਵਧੀਆ ਇਹਨਾਂ ਨੂੰ ਡਾਈਟ ਦੋਗੇ ਤਾਂ ਇਹਨਾਂ ਨੇ ਆਪਦੇ ਸਰਕਲ ਦੇ ਵਿੱਚ ਉਵੇਂ ਹੀ ਸਿਸਟਮ ਦੇ ਵਿੱਚ ਸੂਣਾ ਗਾ ਤੇ ਬੱਚੇ ਦੇਣੇ ਆ।
ਸਿਸਟਮ ਨਾਲ ਬੱਚੇ ਦੇਣੇ ਆ ਜੀ। ਜੀ।
ਸਾਡੇ ਕੋਈ ਜ਼ਿਆਦਾ ਸਾਨੂੰ ਕਦੇ ਕੋਈ ਦਿੱਕਤ ਨਹੀਂ ਆਈ ਹੈਗੀ। ਇਹ ਪੂਰੀ ਅਸੀਂ ਨਿਗਾਹ ਰੱਖਦੇ ਹਾਂ ਸਾਰਾ, ਇਹਨਾਂ ਨੂੰ ਵੀ ਦੱਸਿਆ, ਇਹਨਾਂ ਨੂੰ ਵੀ ਨੌਲੇਜ ਹੈ ਸਾਰੀ, ਇਹਨਾਂ ਨੂੰ ਵੀ ਪਤਾ ਵੀ ਕੀ ਹੁਣ ਖੁਰਾਕ ਦੀ ਆਪਾਂ ਗੱਲ ਕਰੀਏ ਤਾਂ ਖੁਰਾਕ ਅਸੀਂ ਇਹਨਾਂ ਨੂੰ 5-6 ਤਰ੍ਹਾਂ ਦਾ ਜਿਹੜਾ ਬਣਦਾ ਸਾਡਾ, ਕਣਕ ਹੋ ਗਿਆ, ਗੁੱਲੀ ਡੰਡਾ ਹੋ ਗਿਆ, ਸਰੋਂ ਹੋ ਗਿਆ, ਮੱਕੀ ਹੋ ਗਈ, ਜਿਵੇਂ ਇਹ ਪਾਉਂਦੇ ਹਾਂ।
ਹੂੰ ਹੂੰ ਹਾਂਜੀ,
ਜਿਵੇਂ ਗਰਮੀਆਂ ਆ ਗਈਆਂ, ਹੁਣ ਗਰਮੀਆਂ ਦੇ ਵਿੱਚ ਅਸੀਂ ਜੌਂ ਲੈ ਲਏ, ਐਤਕੀ ਤਾਂ ਅਸੀਂ ਸਾਰੇ ਸਾਲ ਦਾ ਇਕੱਠਾ ਹੀ ਲੈ ਲਿਆ ਸਮਾਨ।
ਠੀਕ ਹੈ ਜੀ।
ਹਾਂ, ਹੁਣ ਉਹਦੇ 'ਚ ਕੀ ਆ ਵੀ ਜਦੋਂ ਅਸੀਂ ਹੁਣ ਉਹ ਵੀ ਲਿਆ ਬਣਾ ਰਹੇ ਹਾਂ, ਦਾਣੇ ਵਾਲਾ ਪਲਾਂਟ ਵੀ ਮੰਗਾ ਰਹੇ ਹਾਂ। ਪਹਿਲਾਂ ਕੀ ਹੁੰਦਾ ਸੀ, ਸਾਨੂੰ ਜਾਣਾ ਪੈਂਦਾ ਸੀ ਵੀ 50 ਬੋਰੀਆਂ ਬਣਾ ਲਈਆਂ, ਫੇਰ ਖਤਮ ਹੋ ਗਈਆਂ, ਕਿਉਂਕਿ ਦਿੱਕਤ ਆਉਂਦੀ ਸੀ।
ਠੀਕ ਹੈ ਜੀ। ਹਾਂਜੀ,
ਹੁਣ ਇਹ ਅਸੀਂ ਇੱਥੇ ਹੀ ਉਹ ਕਰਾਂਗੇ ਵੀ ਉਹਦੇ ਵਿੱਚ ਇੱਥੇ ਹੀ ਬਣਾ ਲਿਆ ਕਰਾਂਗੇ ਦਾਣਾ, ਮਟੀਰੀਅਲ ਲੈ ਲਿਆ ਸੀ।
ਇੱਥੇ ਬਣਾ ਲਿਆ ਕਰੋਗੇ। ਤੇ ਦੋਸਤੋ ਜੀ, ਫਾਰਮ ਦੀ ਗੱਲ ਥੋੜੀ ਦੂਰ ਹੈ, ਇਹ ਗੋਲਡੀ ਸ਼ੌਕੀਆ ਬਹੁਤ ਨੇਗੇ ਤੇ ਤੁਸੀਂ ਦੇਖ ਲਓ ਇੱਥੇ ਇਹਨਾਂ ਨੇ ਫਾਰਮ ਤਿਆਰ ਕੀਤਾ ਹੋਇਆ ਤੇ ਪਾਰਟੀ ਪੂਰਟੀ ਇੱਥੇ ਹੀ ਕਰਦੇ ਨੇਗੇ ਜਦੋਂ ਵੀ ਆਉਂਦੇ ਨੇ, ਤੇ ਕੋਲ ਹੀ ਇੱਥੇ ਪਸ਼ੂਆਂ ਦੇ ਵਿੱਚ ਵੀ ਰਹਿੰਦੇ ਨੇ।
ਹੂੰ ਹੂੰ ਨਹੀਂ, ਸੰਡੇ ਨੂੰ ਅਸੀਂ ਬੱਚਿਆਂ ਦੇ ਨਾਲ ਇੱਥੇ ਸਾਰਾ ਦਿਨ ਇੱਥੇ ਹੀ ਲਾਉਂਦੇ ਹਾਂ।
ਇਨਵੈਸਟ ਕਰਦੇ ਹੋ, ਬੱਚਿਆਂ ਨੂੰ ਟਾਈਮ ਦਿੰਦੇ ਹੋ,
ਹਾਂ, ਪੂਰਾ ਮਤਲਬ ਉਹ ਆ ਵੀ ਨਾਲੇ ਤਾਂ ਇਹਨਾਂ ਦਾ ਜੀ ਲੱਗਦਾ, ਨਾਲੇ ਸਾਡਾ ਜੀ ਲੱਗਦਾ।
ਨਾਲੇ ਤੁਹਾਡਾ ਜੀ ਲੱਗਦਾ।
ਇਹ ਹੈ ਵੀ ਮਤਲਬ ਸ਼ੌਂਕ ਦਾ ਹੀ ਹੈ ਇਹ ਸਾਰਾ। ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਚਾਹੇ ਜਗ੍ਹਾ ਲਓ, ਚਾਹੇ ਥੋੜੀ ਲਓ, ਚਾਹੇ ਵੱਡੀ ਲਓ।
ਹੂੰ
ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀ ਵੀ ਹਰਿਆਣੇ ਦੇ ਵਿੱਚ ਛੋਟੇ ਛੋਟੇ ਘਰ ਨੇ, ਉਹ 5-5 ਲੱਖ ਰੁਪਏ ਮੰਗ ਰਹੇ ਨੇ ਹੁਣ ਮੱਝਾਂ ਦਾ।
ਹੂੰ ਮੰਗ ਰਹੇ ਨੇ ਮੱਝਾਂ ਦਾ ਜੀ।
ਹਾਂ, ਉਹ ਤਿਆਰ ਕਰਕੇ ਕੱਟੀਆਂ ਹੋਰ ਉਹ ਮਤਲਬ ਉਹਨਾਂ ਦਾ ਚਾਹੇ ਕੀ ਸਿਸਟਮ ਹੈ ਨਾ, ਚਾਹੇ ਗਰੀਬ ਬੰਦਾ ਚਾਹੇ ਅਮੀਰ ਬੰਦਾ, ਉਹਨਾਂ ਨੇ ਪਸ਼ੂ ਜ਼ਰੂਰ ਰੱਖਣਾ, ਇੱਕ ਰੱਖਣ, ਦੋ ਰੱਖਣ, ਵੱਡਾ ਜਾਂ ਕੋਈ 10-15 ਰੱਖਦਾ।
ਜੀ। ਹੂੰ ਜੀ।
ਬਟ ਉਹਨਾਂ ਨੇ ਕੀ ਹੈ ਫਿਰ ਉਹ ਤਿਆਰ ਕਰ ਕਰਕੇ ਗਾਹਾਂ ਹੁਣ ਉਹਨਾਂ ਨੇ ਨਵਾਂ ਕੰਮ ਚਲਾਇਆ ਹੋਇਆ, ਕਿਉਂਕਿ ਇਹ ਮੱਝ ਹੈ ਜਿਹੜੀ, ਇਹਦੀ ਡਿਮਾਂਡ ਇੰਨੀ ਜ਼ਿਆਦਾ ਹੋ ਗਈ ਹਰਿਆਣੇ ਦੇ ਵਿੱਚ, ਕਿਉਂਕਿ ਆਲ ਓਵਰ ਇੰਡੀਆ ਦੇ ਵਿੱਚ ਹਰਿਆਣੇ ਚੋਂ ਮੱਝ ਜਾ ਰਹੀ ਹੈ।
ਹੂੰ ਹੂੰ
ਉਹ ਤਿਆਰ ਕਰ ਕਰਕੇ ਗਾਹਾਂ ਜਿਹੜੇ ਨੇ ਇੱਕ ਧੰਦਾ ਬਣ ਗਿਆ ਉਹਨਾਂ ਦਾ। ਦੇਖੋ ਮਿਲਕਿੰਗ ਦਾ ਤਾਂ ਜਿਹੜਾ ਹੈਗਾ ਉਹ ਤਾਂ ਹੈਗਾ ਹੀ ਹੈ, ਬਟ ਕੀ ਹੈ ਨਾਲ ਉਹਨਾਂ ਨੇ ਇਹ ਚੀਜ਼ ਵੀ ਸ਼ੁਰੂ ਕਰ ਲਈ ਵੀ ਬੱਚੇ ਤਿਆਰ ਕਰਦੇ ਨੇ ਤੇ ਉਹਨਾਂ ਨੂੰ ਜਦੋਂ ਤਿਆਰ ਹੋ ਜਾਂਦੇ ਪਹਿਲਾਂ ਦੂਜੇ ਸੂਏ ਵੇਚ ਦਿੰਦੇ ਨੇ।
ਧੰਦਾ ਬਣ ਗਿਆ ਜੀ। ਹੈਗਾ ਜੀ। ਵੇਚ ਦਿੰਦੇ ਨੇ।
ਹਾਂ, ਉੱਥੇ
ਤੇ ਗੋਲਡੀ ਇੱਕ ਗੱਲ ਹੋਰ ਆ ਨਾ, ਹੁਣ ਉੱਥੋਂ ਦੇ ਜਿਹੜੇ ਪਹਿਲਵਾਨ ਨੇ ਜਾਂ ਹੋਰ ਨੇ ਉਹ ਤਕੜੇ ਵੀ ਹੈਗੇ ਨੇ। ਹੁਣ ਆਪਣੇ ਪੇਂਡੂ, ਜੇਕਰ ਆਪਣੇ ਪੰਜਾਬ ਦੀ ਗੱਲ ਕਰੀਏ, ਬਹੁਤ ਸਾਰੇ ਪਲੇਅਰ ਹੈਗੇ ਨੇ ਜਿਹੜੇ ਤਕੜੇ ਆ ਹਲੇ ਵੀ, ਪਰ ਜ਼ਿਆਦਾਤਰ ਗੱਭਰੂ ਨਸ਼ੇ ਤੇ ਲੱਗੇ ਹੋਏ ਨੇ।
ਪੂਰੇ ਹੂੰ ਹੂੰ
ਉਹਨਾਂ ਨਾਲੋਂ ਹਰਿਆਣਾ ਕਿਤੇ ਜ਼ਿਆਦਾ ਅੱਗੇ ਜਾ ਰਿਹਾ, ਇਹ ਤੁਹਾਨੂੰ ਮੰਨਣਾ ਪਊਗਾ।
ਜਾ ਰਹੇ ਜਾ ਇਹ ਤਾਂ ਹੈ।
ਕਾਰੋਬਾਰ ਦੇ ਵਿੱਚ ਅੱਗੇ ਜਾ ਰਿਹਾ ਹਰਿਆਣਾ।
ਹੂੰ ਹੂੰ ਹੂੰ
ਜਿਹੜੀ ਤੁਸੀਂ ਗੱਲ ਕੀਤੀ ਹੈ ਪਸ਼ੂਆਂ ਦੀ, ਹੁਣ ਪਿੰਡ ਦੇ ਵਿੱਚ ਕੀ ਚੱਲ ਰਿਹਾ ਹੈਗਾ, ਤੂੜੀ ਤਾੜੀ ਹੁੰਦੀ ਜਾਂਦੀ ਹੈ ਮਹਿੰਗੀ, ਤੇ ਲੋਕ ਡਰਦੇ ਹੋਏ ਪਸ਼ੂ ਵੇਚੀ ਜਾਂਦੇ ਨੇ, ਤੇ ਇਹ ਦਿੱਕਤ ਆ।
ਮਹਿੰਗੀ, ਹਾਂ, ਵੇਚੀ ਜਾਂਦੇ ਆ।
ਤੇ ਇੱਕ ਗੋਲਡੀ ਸ਼ਰਮ ਬੜੀ ਮੰਨਦੇ ਆ ਲੋਕ, ਇਹ ਕੀ ਕਾਰਨ ਆ ਸ਼ਰਮ ਮੰਨਣ ਦਾ ਆਪਣੇ punjabi ਲੋਕ?
ਸ਼ਰਮ ਦਾ ਮੰਨਣ ਦਾ ਹੈ ਵੀ ਕੈਨੇਡਾ, ਅਮਰੀਕਾ, ਇੰਗਲੈਂਡ, ਉਹ ਉੱਥੇ ਜਾ ਕੇ ਮਤਲਬ ਕੀ ਕਹਿੰਦੇ ਵੀ ਆਪਣੇ ਪਿੰਡਾਂ ਦੇ ਪਿੰਡ ਜਿਵੇਂ ਕਹਿ ਦਈਏ ਘਰਾਂ ਦੇ ਘਰਾਂ ਨੂੰ ਜਿੰਦੇ ਲੱਗੇ ਹੋਏ ਨੇ, ਬੱਚੇ ਬਾਹਰ ਚਲੇ ਗਏ, ਅਗਲਾ ਕਹਿੰਦਾ ਇੱਥੇ ਲੈਣਾ ਕੀ ਆਪਾਂ ਉੱਥੇ
ਜਿੰਦੇ ਲੱਗੇ ਪਏ ਨੇ। ਆ ਵਿੱਚ ਆ ਟੱਲੇਵਾਲ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਗੱਲ ਕਰੀਏ, ਉਧਰ ਅਬੋਹੜ ਦੀ ਗੱਲ ਕਰੀਏ, ਸਭ ਉੱਥੇ ਜਿੰਦੇ ਲੱਗੇ ਹੋਏ ਨੇ ਕੋਠੀਆਂ ਨੂੰ।
ਸਾਰੇ ਹੀ ਆ ਜਿੰਦੇ ਲੱਗੇ ਹੋਏ ਆ। ਉਹ ਗੱਲ ਉਹੀ ਹੈ ਵੀ ਉੱਥੇ ਜਦੋਂ ਜਾਂਦੇ ਨੇ ਨਾ ਗੁਰਜਿੰਦਰ, ਜਿਵੇਂ ਆਪਾਂ ਕਹਿ ਦਿੰਦੇ ਨਾ, ਮੇਰੀ ਤਾਂ ਇਹ ਸੋਚ ਆ ਵੀ ਬੰਦਾ ਨਾ ਉੱਧਰਲਾ ਰਹਿੰਦਾ ਨਾ ਇੱਧਰਲਾ ਰਹਿੰਦਾ।
ਇੱਧਰਲਾ ਰਹਿੰਦਾ।
ਹੁਣ ਮੇਰੇ ਕੋਲ ਇੱਕ ਸਾਡਾ ਪੇਸ਼ੈਂਟ ਆ USA, ਅਰਬਾਂ ਖਰਬਾਂ ਪਤੀ ਆ, ਉਹ ਕਹਿੰਦਾ ਮੈਨੂੰ, ਕਹਿੰਦਾ ਵੀ ਹੁਣ ਅਸੀਂ ਇੱਥੇ ਆਣਾ, ਪਿੰਡ ਆਣਾ।
ਹੂੰ ਜੀ।
ਕਹਿੰਦਾ ਮੈਂ ਕੀ ਗੱਲ ਹੋ ਗਈ? ਕਹਿੰਦਾ ਯਾਰ ਜਵਾਕ ਨਹੀਂ ਹੱਥ ਲੱਗਦੇ।
ਹੂੰ
ਮੈਂ ਕਿਹਾ ਭਾਈ ਇਹ ਗੱਲ ਤਾਂ ਤੂੰ ਉਦੋਂ ਸੋਚਣੀ ਸੀ।
ਜੀ।
ਹੁਣ ਉਹ ਕਹਿੰਦਾ ਵੀ ਜਵਾਕਾਂ ਨੂੰ ਅਸੀਂ ਇੱਧਰ ਰੱਖਣਾ। ਕਹਿੰਦਾ ਉਹ ਕਹਿੰਦਾ ਹੁਣ ਚੱਕਰ ਇਹ ਹੈ ਵੀ ਜਿਹੜਾ ਬੰਦਾ punjabi ਹੈ ਜਾਂ ਇੰਡੀਅਨ ਹੈ, ਉਹ ਜਦੋਂ ਬਾਹਰ ਚਲਾ ਜਾਂਦਾ, ਜਦੋਂ ਉਹਦੇ ਬੱਚੇ ਹੁੰਦੇ ਨੇ, ਫਿਰ ਉਹ ਬੱਚੇ ਜਦੋਂ ਮਤਲਬ ਉਹਨਾਂ ਦੀ ਉਹ ਗੱਲ ਆ ਵੀ ਉਧਰ ਤਾਂ ਆਪਾਂ ਬੱਚਿਆਂ ਨੂੰ ਨਾ ਤਾਂ ਰੋਕ ਟੋਕ ਸਕਦੇ ਹਾਂ, ਉਹ ਬੱਚਿਆਂ ਦੀ ਫਿਰ ਪ੍ਰੋਬਲਮ ਬਹੁਤ ਆਉਂਦੀ ਹੈ।
ਅੱਛਾ, ਆਪ ਉਧਰ ਰਹਿਣਾ ਜੀ। ਹੂੰ ਰੋਕ ਟੋਕ ਸਕਦੇ ਆ।
ਫਿਰ ਉਹ ਹੁਣ ਕਈ ਪਰਿਵਾਰ ਤਾਂ ਇਹ ਕਹਿਣ ਲੱਗ ਗਏ ਵੀ ਹੁਣ ਅਸੀਂ ਜਿਹੜਾ ਇਹਨਾਂ ਨੂੰ ਦੁਬਾਰਾ ਇੱਥੇ ਹੀ ਰੱਖਾਂਗੇ ਤਾਂ ਜੋ ਉਹ ਸਾਡੇ ਕਹਿਣੇ ਦੇ ਵਿੱਚ ਉਹ ਸਿਸਟਮ 'ਚ ਨਾ ਉਲਝ ਜਾਂਦਾ ਬੰਦਾ ਬਹੁਤ ਜ਼ਿਆਦਾ।
ਜੀ। ਉਲਝ ਜਾਂਦਾ ਬੰਦਾ ਜੀ। ਜੀ।
ਮਤਲਬ ਕਲਚਰ ਦੇਖੋ ਨਾ, ਜਿਹੜੇ ਉੱਥੋਂ ਦੇ ਲੋਕ ਨੇ, US ਹੈ, ਕੋਈ ਸਿਟੀਜ਼ਨ ਹੈ, ਕੈਨੇਡੀਅਨ ਹੈ, ਉਹਨਾਂ ਦਾ ਆਪਦਾ ਕਲਚਰ ਹੈ।
ਜੀ।
ਆਪਣਾ ਬੰਦਾ ਜਦੋਂ ਇੰਡੀਅਨ ਜਾਂ punjabi ਇੱਧਰੋਂ ਜਾਂਦਾ, ਉਹ ਮਤਲਬ ਨਾ ਤਾਂ ਉਧਰਲਾ ਅਡਾਪਟ ਕਰ ਸਕਦਾ, ਨਾ ਨਹੀਂ ਨਾ ਇੱਧਰਲਾ ਛੱਡ ਸਕਦਾ।
ਨਾ ਇੱਧਰਲਾ ਅਡਾਪਟ ਕਰ ਛੱਡ ਸਕਦਾ ਹੈ।
ਦੋ ਚੀਜ਼ਾਂ ਹੋ ਗਈਆਂ ਨਾ।
ਜੀ।
ਦੇਖੋ ਤੁਸੀਂ, ਜਿਹੜਾ ਬੰਦਾ ਕੈਨੇਡੀਅਨ ਹੈ, ਕੈਨੇਡਾ, ਹੁਣ ਜਿਵੇਂ ਸਪੋਜ਼ ਕਰ ਲਓ ਕੋਈ US citizen Punjab ਦੇ ਵਿੱਚ ਆ ਕੇ ਰਹਿਣ ਲੱਗ ਜੇ, ਉਹਨੂੰ ਦਿੱਕਤ ਆਊਗੀ ਨਾ।
Punjab ਦੇ ਵਿੱਚ ਆ ਗਿਆ ਜੀ, ਦਿੱਕਤ ਆਊਗੀ ਜੀ। ਜੀ।
ਉਹੀ ਚੀਜ਼ ਆਪਣੀ ਹੈ, ਜਿਹੜਾ punjabi ਹੈ ਨਾ ਤਾਂ ਉੱਥੋਂ ਦਾ ਉਹ ਜਿਹੜੇ ਬੱਚੇ ਤਾਂ ਅਡਾਪਟ ਕਰ ਲੈਂਦੇ ਨੇ, ਫਿਰ ਉਹ ਬੱਚਿਆਂ ਨੂੰ ਦੇਖ ਦੇਖ ਭੂਰੀ ਜਾਂਦੇ ਨੇ ਵੀ ਆਹ ਕੀ ਹੈ, ਸਾਡਾ ਜਵਾਕ ਤਾਂ ਸਾਡੇ ਕੁਛ ਇੱਥੇ ਤਾਂ ਆਪਣੇ ਡਾਂਗ ਚੱਕ ਲੈਂਦਾ ਸੀ ਬਾਪੂ, ਤੇਰੇ ਵੀ ਪਈਆਂ ਹੋਣਗੀਆਂ ਆਪਣੇ ਉੱਥੇ।
ਜੀ। ਭੁਰੀ ਜਾਂਦੇ ਨੇ ਜੀ। <laughs> ਸਾਡੀ ਗੱਲ ਨਹੀਂ ਮੰਨਦਾ। ਜੀ। <laughs> ਸਭ ਦੀ ਪਈ ਜਾਣੀ ਪਿੰਡਾਂ ਵਾਲਿਆਂ ਦੇ ਤਾਂ।
ਉੱਥੇ ਤਾਂ ਕਾਲਿੰਗ ਹੋ ਗਿਆ ਨਾ, ਪਾਪਾ ਆਈ ਕਾਲ ਟੂ ਪੁਲਿਸ, ਉਹਦਾ ਉਹਦੇ ਬੁਲਾ ਲੈਂਦੇ ਨੇ ਪੁਲਿਸ, ਉਹ ਤਾਂ ਐ ਅੱਖ ਵੀ ਨਹੀਂ ਚੱਕਣ ਦਿੰਦੇ ਜਵਾਕ।
ਜੀ। ਜੀ ਜੀ ਜੀ।
ਉਹ ਫਿਰ ਉੱਥੇ ਜਾ ਕੇ ਉਹਨਾਂ ਨੂੰ ਬਹੁਤ ਦਿੱਕਤ ਹੁੰਦੀ ਹੈ ਵੀ ਯਾਰ ਅਸੀਂ ਤਾਂ ਪੰਗਾ ਹੀ ਲੈ ਲਿਆ, ਵੀ ਪੈਸੇ ਨੂੰ ਅਸੀਂ ਕੀ ਕਰਾਂਗੇ ਜਦੋਂ ਸਾਡਾ ਧੀ ਪੁੱਤ ਸਾਡੀ ਸੇਵਾ ਨਹੀਂ ਕਰੂਗਾ, ਸਾਡੀ ਗੱਲ ਨਹੀਂ ਮੰਨੂਗਾ, ਨਾ ਉਹਦੀ ਘਰ ਵਾਲੀ ਨੇ ਸਾਨੂੰ ਰੋਟੀ ਦੇਣੀ ਹੈ।
ਜੀ। ਗੱਲ ਹੀ ਨਹੀਂ ਮੰਨਿਆ। ਜੀ।
ਉੱਥੇ ਜਾ ਕੇ ਬੰਦਾ ਫਿਰ ਲਾਚਾਰ ਹੋ ਜਾਂਦਾ, ਫਿਰ ਨਾ ਪੈਸਾ ਕੰਮ ਕਰਦਾ, ਨਾ ਅਮਰੀਕਾ ਕੰਮ ਕਰਦਾ, ਨਾ ਫਿਰ ਕੈਨੇਡਾ ਕੰਮ ਕਰਦਾ, ਫਿਰ ਪੰਜਾਬ ਯਾਦ ਆਉਂਦਾ।
ਲਾਚਾਰ ਹੋ ਜਾਂਦਾ। ਜੀ।
ਇਹ ਇਸ ਕਰਕੇ ਦੇਖੋ ਦਿੱਕਤਾਂ ਸਾਰੇ ਪਾਸੇ ਹੀ ਨੇ। ਜਦੋਂ ਆਪਾਂ ਆਪਦਾ ਮੁਲਕ ਛੱਡਦੇ ਹਾਂ ਤਾਂ ਪਰੇਸ਼ਾਨੀਆਂ ਬਹੁਤ ਆਉਂਦੀਆਂ ਨੇ। ਹੁਣ ਵੀ ਉੱਥੇ ਕੋਈ ਸਰਵਾਈਵ ਕਰਨਾ ਸੌਖਾ ਨਹੀਂ ਹੈਗਾ। ਇਸ ਕਰਕੇ ਮੈਂ ਤਾਂ ਇਹੀ ਕਹਿੰਦਾ ਵੀ ਬੰਦਾ ਜਿੰਨਾ ਵੀ ਹੈ ਯਾਰ ਆਪਦੇ ਇੱਥੇ ਹੀ ਰਹਿ ਕੇ, ਜੋ ਮੇਰਾ ਐਕਸਪੀਰੀਅੰਸ ਹੈ, ਕੰਮਕਾਰ ਕਰੇ, ਘੱਟ ਖਾਵੇ ਵੱਧ ਖਾਵੇ, ਖਾਣੀਆਂ ਤਾਂ ਦੋ ਰੋਟੀਆਂ ਹੀ ਨੇ।
ਜੀ।
ਸਾਡੇ ਦੋਸਤ ਨੇ ਇੱਕ ਜੱਜ ਸਾਹਿਬ ਨੇ, ਉਹ ਕਹਿੰਦੇ ਵੀ ਯਾਰ ਕਰਨਾ, ਮਤਲਬ ਕਹਿੰਦੇ ਮੈਂ ਕਦੇ ਰਿਸ਼ਵਤ ਨਹੀਂ ਲਈ। ਮੈਂ ਕਿਹਾ ਕਿਵੇਂ ਜੀ? ਕਹਿੰਦਾ ਯਾਰ ਉਹੀ ਰੋਟੀ ਖਾਣੀ ਹੈ, ਕਹਿੰਦਾ ਪਲਾਟ ਆ, ਕੋਈ 10 ਛੱਡ ਜੂ, ਕੋਈ 2 ਛੱਡ ਜੂ, ਕੋਈ 1 ਛੱਡ ਜੂ, ਇਸ ਕਰਕੇ ਕੋਈ ਬਾਹਲਿਆਂ ਸਟ੍ਰੈਸ ਲੈਣ ਦਾ ਕਹਿੰਦਾ ਫਾਇਦਾ ਨਹੀਂ ਹੈਗਾ।
ਜੀ। ਫਾਇਦਾ ਨਹੀਂ ਜੀ।
ਉਹ ਰਿਟਾਇਰ ਵੀ ਹੋ ਗਏ ਹੁਣ, ਉਹ ਕਹਿੰਦਾ ਵੀ ਮੈਂ ਨਹੀਂ ਜ਼ਿੰਦਗੀ 'ਚ ਕਦੇ ਇਹੋ ਜਿਹਾ ਕੰਮ ਕਰਿਆ, ਕਹਿੰਦੇ ਸਕੂਨ ਦੀ ਆਪਾਂ ਨੂੰ ਨੀਂਦ ਆਉਂਦੀ ਹੈ। ਇਹ ਚੀਜ਼ ਆ ਵੀ ਕੰਮਕਾਰ ਆਪਦਾ ਕਰੋ ਸਿਸਟਮ, ਤੇ ਉਹਦੇ ਨਾਲ ਵਧੀਆ ਤੁਹਾਡਾ ਜ਼ਿੰਦਗੀ ਨਿਕਲ ਜਾਂਦੀ ਹੈ।
ਕੰਮ ਜ਼ਿੰਦਗੀ ਲੰਘ ਜਾਂਦੀ ਹੈ।
ਹਾਂ,
ਤੇ ਮੁਰਗੇ ਮਰਗੇ ਗੋਲਡੀ ਕਿਵੇਂ, ਇਹ ਮੀਟ ਮੂਟ ਨੂੰ ਰੱਖੇ ਹੋਏ ਨੇ?
ਨਹੀਂ ਨਹੀਂ, ਇਹਦਾ ਸ਼ੌਂਕ ਹੀ ਰੱਖਿਆ ਹੋਇਆ ਮੀਟ ਦਾ।
ਇਸੇ ਸ਼ੌਂਕ ਲਈ ਰੱਖੇ ਹੋਏ ਨੇ ਜੀ ਇਹ।
ਹਾਂ, ਮੀਟ
ਤੇ ਤੁਸੀਂ ਨਿਗਾਹ ਮਰਵਾ ਦਿਓ, ਮੁਰਗੇ, ਬੱਕਰੀਆਂ, ਬੱਤਕਾਂ। ਬੱਤਕਾਂ ਦਾ ਕੀ ਕੰਮ ਸੀਗਾ ਇਹਦਾ? ਮੈਂ ਕਹਿਣਾ ਕਿਸੇ ਕੰਮ ਵੀ ਨਹੀਂ ਆਉਂਦੇ ਹੋਣੇ, ਕਿ ਇਹ ਵੀ ਸ਼ੌਂਕ ਲਈ ਰੱਖੇ ਨੇ ਇਕੱਲੇ?
ਨਹੀਂ, ਇਹ ਵੀ ਸ਼ੌਂਕ ਨੂੰ ਹੀ ਰੱਖਿਆ ਨੇ, ਸੋਹਣੀਆਂ ਲੱਗਦੀਆਂ ਨੇ ਬਸ। ਇਹ ਆ ਦਾਣਾ ਦੂਣਾ ਇਹਨਾਂ ਨੂੰ ਪਾ ਦਈਦਾ, ਇਹ ਪਾਣੀ ਦੇ ਵਿੱਚ ਆਪਦਾ ਗੇੜੇ ਗੂੜੇ ਕੱਢ ਕੇ।
ਜੀ। ਗੇੜੇ ਗੂੜੇ ਕੱਢ ਲੈਂਦੀਆਂ ਨੇ ਜੀ।
ਹਾਂ, ਵਧੀਆ, ਇਹਨਾਂ ਨੇ ਕਾਫੀ ਟਾਈਮ ਦੀਆਂ ਰੱਖੀਆਂ ਹੋਈਆਂ ਸਾਡੀਆਂ ਇਹ ਚੀਜ਼ ਆ ਵਿੱਚ ਦੀ।
ਜੀ ਜੀ ਜੀ। ਠੀਕ ਹੈ ਜੀ।
ਹਾਂ, ਇਹਨਾਂ ਨਾਲ ਫਿਰ ਚਲੋ ਜਾਨਵਰ ਸਾਰੇ ਜਦੋਂ ਰਹਿੰਦੇ ਨੇ ਤਾਂ ਸੋਹਣਾ ਲੱਗਦਾ ਰਲ ਮਿਲ ਕੇ ਫਾਰਮ, ਇਹ ਚੀਜ਼ ਹੋ ਜਾਂਦੀ ਆ।
ਜੀ। ਤੇ ਜੇ ਕੋਈ ਬਰਨਾਲੇ ਦੇ ਰਹਿਣ ਵਾਲੇ ਆ, ਉਹ ਇੱਥੋਂ ਦੁੱਧ ਵੀ ਲਿਆ ਸਕਦੇ ਆ ਕਿ ਢਿੱਲੋਂ ਨਗਰ ਦੇ ਬਿਲਕੁਲ ਸਾਹਮਣੇ ਆ ਸਿਟੀ ਡੇਅਰੀ ਫਾਰਮ, ਬਾਜਾਖਾਨਾ ਰੋਡ ਤੇ।
ਦੁੱਧ ਦਾ ਸਾਨੂੰ ਐਵੇਂ ਇੱਕ ਮਹੀਨਾ ਥੋੜਾ ਪਹਿਲਾਂ ਦੱਸਣਾ ਪਊਗਾ, ਕਿਉਂਕਿ ਐਂ ਵੀ ਸਾਡਾ ਦੁੱਧ ਸਾਰਾ ਲੱਗਿਆ ਹੋਇਆ, ਪੱਕੇ ਘਰ ਨੇ, ਤੇ ਉਸ ਹਿਸਾਬ ਨਾਲ ਫਿਰ ਅਰੇਂਜਮੈਂਟ ਕਰਾਂ।
ਜੀ। ਲੱਗਿਆ ਹੋਇਆ।
ਪਸ਼ੂ ਵੀ ਨਹੀਂ ਮਿਲਦੇ ਹੁਣ, ਕੋਈ ਸੂਆ ਵੀ ਨਹੀਂ ਹੈ।
ਜੀ।
ਮੱਝ 2 ਲੱਖ ਤੋਂ ਘੱਟ ਕੋਈ ਇਹ ਸ਼ੁਰੂ ਹੁੰਦੀਆਂ ਨੇ 2 ਲੱਖ ਤੋਂ।
2 ਲੱਖ ਤੋਂ ਆਪਣੇ ਫਾਰਮ 'ਚ ਸ਼ੁਰੂ ਆ ਮੱਝ।
ਹਾਂ, ਉਦੋਂ ਬਾਅਦ ਬਾਅਦ ਦੇ ਨੇ ਸਾਰੇ, ਥੱਲੇ ਕੋਈ ਨਹੀਂ ਹੈ।
ਠੀਕ ਹੈ ਜੀ। ਜੀ।
ਇਸ ਕਰਕੇ ਫਿਰ ਉਸ ਹਿਸਾਬ ਨਾਲ ਲੈਣੀ ਵੀ ਪੈਂਦੇ ਆ ਪਸ਼ੂ।
ਜੇ ਕੋਈ
ਜੇ ਦੁੱਧ, ਉਹ ਗੱਲ ਉਹੀ ਆ ਜਾਂਦੀ ਵੀ ਨਾ ਆਪਾਂ ਪਾਣੀ ਪਾਣਾ, ਨਾ ਆਪਾਂ ਨਗਲੀ ਪਾਣਾ, ਵੀ ਸਿਸਟਮ ਉਸ ਹਿਸਾਬ ਨਾਲ ਹੀ ਸਰਕਲ ਹੈ ਵੀ ਜਿਵੇਂ ਦੁੱਧ ਜਿਹੜਾ ਅਸੀਂ ਲਾਣੀ ਹੈ, ਤੁਹਾਨੂੰ ਮਹੀਨਾ ਕੁ ਪਹਿਲਾਂ ਦੱਸਣ, ਫਿਰ ਉਸ ਹਿਸਾਬ ਨਾਲ ਅਸੀਂ ਪ੍ਰੋਡਕਸ਼ਨ ਦਾ, ਹਾਂ ਪ੍ਰੋਡਕਸ਼ਨ, ਜਾਂ ਫਿਰ ਪਸ਼ੂ ਵਧਾਉਂਦੇ ਹਾਂ ਅਸੀਂ, ਜਾਂ ਫਿਰ ਸਾਡੇ ਕੋਈ ਸੂ ਪੈਂਦੇ ਨੇ, ਉਸ ਹਿਸਾਬ ਹੈ।
ਜੀ ਜੀ, ਦੁੱਧ ਤੁਸੀਂ ਪ੍ਰੋਡਕਸ਼ਨ ਅੱਗੇ ਕਰੋਗੇ ਕੰਮ। ਤੇ ਜੇ ਕਿਸੇ ਨੇ ਪਸ਼ੂ ਜੇ ਖਰੀਦਣਾ ਚਾਹੁੰਦਾ ਹੋਵੇ ਕੋਈ ਆ ਸਕਦਾ ਆਪਣੇ ਕੋਲੇ?
ਖਰੀਦਣ ਵਾਲਾ ਤਾਂ ਹਜੇ ਅਸੀਂ ਆਪ ਹੀ ਕਰ ਰਹੇ ਹਾਂ, ਹਜੇ ਵੇਚਣ ਵਾਲਾ ਨਹੀਂ ਹੈਗਾ ਕੰਮ, ਕਿਉਂਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਜੇ ਇੱਕ ਮੱਝ ਲੈਣੀ ਹੈ ਉਹਦੇ ਲਈ 2 ਦਿਨ ਚਾਹੀਦੇ ਨੇ।
ਜੀ ਜੀ ਜੀ
ਅਸੀਂ ਦਿਨੇ ਜਾਂਦੇ ਹਾਂ, ਪਹਿਲਾਂ ਸ਼ਾਮ ਨੂੰ ਚਵਾ ਕੇ ਦੇਖਦੇ ਹਾਂ ਮੱਝ, ਤੇ ਫਿਰ ਅਗਲੇ ਦਿਨ ਸਵੇਰੇ ਚਵਾ ਕੇ ਦੇਖਦੇ ਹਾਂ।
ਜੀ ਜੀ
2 ਟਾਈਮ ਚਵਾ ਕੇ ਫਿਰ, ਕਿਉਂਕਿ 2 ਲੱਖ ਰੁਪਇਆ ਲਾਣਾ ਗੁਰਜਿੰਦਰ, ਫਿਰ ਉਹ ਪਸ਼ੂ ਦਾ ਪਤਾ ਲੱਗਦਾ।
ਜੀ
ਮੈਂ ਵੀ ਸਾਰਿਆਂ ਨੂੰ ਇਹੀ ਕਹੂੰਗਾ ਵੀ ਚਲੋ ਜਿਨ੍ਹਾਂ ਨੂੰ ਤਾਂ ਐਕਸਪੀਰੀਅੰਸ ਹੈ ਉਹ ਤਾਂ ਲੈਂਦੇ ਨੇ ਆਪਦੇ ਹਿਸਾਬ ਨਾਲ, ਵੀ ਦੋਨੇ ਟਾਈਮ ਚਵਾਈ ਕਰਾ ਕੇ ਫਿਰ ਅਸਲ ਪਸ਼ੂ ਦਾ ਪਤਾ ਲੱਗਦਾ ਵੀ ਹਾਂ ਵੀ ਇਹਦਾ ਦੁੱਧ ਕਿੰਨਾ ਹੈਗਾ।
ਜੀ।
ਉਹਦੇ ਲਈ ਟਾਈਮ ਤੇ ਜਿਹੜਾ ਹੈਗਾ ਚਵਾਈ ਦੇਖ ਕੇ ਤੇ ਪੈਸਾ, ਇਸ ਕਰਕੇ ਵੀ ਹਜੇ ਅਸੀਂ ਤਾਂ ਖਰੀਦ ਰਹੇ ਹਾਂ ਆਪ, ਹਜੇ ਨਹੀਂ ਹੈ, ਕਿਉਂਕਿ ਹਜੇ।
ਹਾਲੇ ਵੇਚਣ ਵਾਲਾ ਕੰਮ ਹੈ ਨਹੀਂ ਆਪਣੇ ਕੋਲੇ। ਜੀ। ਤੇ ਜੇ ਕੋਈ ਮੰਨ ਲਓ ਵੀ ਨਵਾਂ ਫਾਰਮ ਸ਼ੁਰੂ ਕਰਨਾ ਚਾਹੁੰਦਾ, ਕੋਈ ਜਮਾ ਜ਼ੀਰੋ ਤੋਂ ਸਟਾਰਟ ਕਰਨਾ ਚਾਹੁੰਦਾ, ਇੱਥੇ ਰਹਿ ਕੇ ਕੰਮ ਕਰਨ ਤੁਹਾਡੀ ਵੀਡੀਓ ਦੇਖ ਕੇ ਕੋਈ, ਤਾਂ ਉਹਨੂੰ ਕੀ ਰਾਏ ਦੇਣਾ ਚਾਹੋਗੇ?
ਹਾਂਜੀ ਹਾਂਜੀ, ਉਹਨੂੰ ਰਾਏ ਦੇਣਾ ਚਾਹੂੰਗਾ ਵੀ ਤੁਸੀਂ ਦੇਖੋ ਜਿਵੇਂ ਕੋਈ ਜੋਬ ਵਾਲਾ ਬੰਦਾ ਹੈ ਗੁਰਜਿੰਦਰ, ਉਹ ਆਰਾਮ ਨਾਲ ਪਸ਼ੂ 2 3 4 ਘਰੇ ਰੱਖ ਸਕਦਾ, ਕਿਉਂਕਿ ਇਹਨਾਂ ਦਾ ਕੰਮ 2 ਟਾਈਮ ਦਾ, ਇੱਕ ਟਾਈਮ ਦਾ ਸਵੇਰੇ ਤੁਹਾਨੂੰ ਥੋੜਾ ਜਲਦੀ ਕਰਨਾ ਪਊ ਤੇ ਸ਼ਾਮ ਨੂੰ।
ਜੀ ਜੀ, ਸ਼ਾਮ ਨੂੰ ਜੀ।
ਸਵੇਰੇ ਬੰਦਾ ਕਰਕੇ ਜਾ ਸਕਦਾ, ਸ਼ਾਮ ਵਾਲਾ ਕੋਈ ਘਰ ਦਾ ਬੰਦਾ ਦੇਖ ਸਕਦਾ। ਛੋਟੇ ਲੈਵਲ ਤੋਂ ਸ਼ੁਰੂ ਕਰ ਲੇ, ਨਾਲੇ ਤਾਂ ਉਹਨੂੰ ਪਿਓਰ ਪੀਣ ਨੂੰ ਦੁੱਧ ਮਿਲੂਗਾ, ਠੀਕ ਹੈ ਨਾ, ਨਾਲੇ ਬੱਚੇ ਵਧੀਆ ਖਾਣਗੇ ਪੀਣਗੇ, ਨਾਲੇ ਉਹਦਾ ਕਾਰੋਬਾਰ ਚੱਲ ਪਊ।
ਜੀ ਜੀ। ਅਸਲ ਵਿੱਚ ਇੱਕ ਦਿੱਕਤ ਹੋਰ ਆ ਨਾ ਜੀ, ਕਈ ਵਾਰੀ ਬੰਦਾ ਮੋਟੀਵੇਸ਼ਨ ਦੇ ਚੱਕਰ ਦੇ ਵਿੱਚ 4-5 ਲੱਖ ਦੀ ਗਾਈ ਤੇ ਜਾਂ ਮੱਝ ਤੇ ਖਰਚਾ ਤਾਂ ਕਰ ਦਿੰਦਾ, ਮਗਰ ਉਹਦੇ ਕੰਮ ਹਿਸਾਬ 'ਚ ਨਹੀਂ ਆਉਂਦਾ।
ਕਿਉਂਕਿ ਹਿਸਾਬ 'ਚ ਨਹੀਂ ਆਉਂਦਾ।
ਬਰੀਡ ਵਾਲੇ ਚੱਕਰ ਦੇ ਵਿੱਚ ਤੁਸੀਂ ਨਾ ਪਿਓ, ਇੱਕ ਵਾਰੀ ਨਾਰਮਲ ਲੈਵਲ ਦੀ ਕੋਈ ਵੀ ਮੱਝ ਲੈ ਕੇ ਸਟਾਰਟ ਕਰਿਓ, ਉਹਨੂੰ ਪਾਲਣਾ ਸਿੱਖਿਓ, ਉਹਦੀ ਬਿਮਾਰੀਆਂ ਬਾਰੇ ਜਾਣਿਓ।
ਨਾਰਮਲ ਲੈਵਲ, ਹਾਂ ਮਤਲਬ
ਇੱਕ ਗੋਲਡੀ ਬਿਮਾਰੀਆਂ ਦੀ ਗੱਲ ਦੱਸੋ, ਜੇ ਪਸ਼ੂਆਂ ਦੀ ਗੱਲ ਕਰੀਏ, ਇਹ ਮੱਝਾਂ ਦੀ, ਗਾਵਾਂ ਦੀ ਜਾਂ ਕਿਸੇ ਵੀ ਤਰ੍ਹਾਂ ਦੇ ਜਾਨਵਰ ਨੂੰ ਬਿਮਾਰੀ ਦਾ ਕੀ ਡਰ ਰਹਿੰਦਾ?
ਬਿਮਾਰੀਆਂ ਦਾ ਡਰ ਵੈਸੇ ਤਾਂ ਇਹਨਾਂ ਨੂੰ ਛੇਤੀ ਛੇਤੀ ਜ਼ਿਆਦਾ ਤੋਂ ਜ਼ਿਆਦਾ ਬੁਖਾਰ ਹੁੰਦਾ ਗੁਰਜਿੰਦਰ, ਉਹ ਟੀਕਾ ਵਗੈਰਾ ਮਤਲਬ ਲਾ ਜਾਂਦੇ ਨੇ ਇਹਨਾਂ ਨੂੰ, ਅਸੀਂ ਪੱਕੇ ਡਾਕਟਰ ਰੱਖੇ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਤਾਂ ਕੋਈ ਇੰਨੀ ਜ਼ਿਆਦਾ ਮਤਲਬ ਜਾਂ ਥਣਾਂ ਦੀ ਕੋਈ ਦਿੱਕਤ ਆਉਂਦੀ ਉਹਦੇ ਲਈ ਸਫਾਈ ਰੱਖਣੀ ਜ਼ਰੂਰੀ ਹੈ, ਜਿਵੇਂ ਮੈਟ ਵਗੈਰਾ ਸਾਡੇ ਵਿਛਾਏ, ਬਾਕੀ ਕੱਚੇ ਵਗੈਰਾ 'ਚ ਅਸੀਂ ਛੱਡ ਦਿੰਦੇ ਹਾਂ, ਉਹ ਚੀਜ਼ਾਂ ਨੇ। ਬਾਕੀ ਜ਼ਿਆਦਾ ਐਵੇਂ ਕਹਿ ਦਈਏ ਪਰਮਾਤਮਾ ਦੀ ਮਿਹਰ ਹੈ ਵੀ ਕਦੇ ਸਾਨੂੰ ਕੋਈ ਦਿੱਕਤ ਆਈ ਨਹੀਂ। ਜੇ ਕੋਈ ਬਿਮਾਰੀ ਚੱਲ ਪਏ ਤਾਂ ਫਿਰ ਉਸ ਹਿਸਾਬ ਨਾਲ ਤਾਂ ਫਿਰ ਉਹ ਡਾਕਟਰ ਨੇ ਜਿਹੜੇ ਵੈਕਸੀਨ, ਅਸੀਂ ਬੀਮਾ ਵੀ ਕਰਾਉਂਦੇ ਹਾਂ ਪਸ਼ੂਆਂ ਦਾ ਤੇ ਵੈਕਸੀਨ ਵੀ ਕਰਵਾਉਂਦੇ ਹਾਂ, ਉਹ ਪ੍ਰੋਪਰ ਕਰਵਾਉਣੀ ਚਾਹੀਦੀ ਹੈ।
ਫੇਰ ਕੀ ਕਹਿਣਾ ਜੀ? ਠੀਕ ਹੈ ਜੀ।
ਜੇ ਕੱਲ੍ਹ ਨੂੰ ਖੁਦਾ ਨਾ ਖਾਸਤਾ ਜੇ ਕੋਈ ਗੱਲਬਾਤ ਹੋ ਜੇ, ਫਿਰ ਉਸ ਹਿਸਾਬ ਨਾਲ ਸਰਕਾਰ ਤੋਂ ਪੈਸੇ ਵਗੈਰਾ ਜਿਹੜੇ ਮਿਲ ਜਾਂਦੇ ਨੇ, ਇਹ ਚੀਜ਼ ਆ।
ਜੀ।
ਬਾਕੀ ਐਂ ਵੀ ਤੁਸੀਂ ਸ਼ੁਰੂ ਕਰੋ, ਛੋਟੇ ਲੈਵਲ ਤੋਂ ਹੀ ਕਰੋ। ਅਸੀਂ ਕਿਸੇ ਤੁਹਾਨੂੰ ਹਰਿਆਣੇ ਗਏ ਸੀ ਕਿਸੇ ਪਿੰਡ 'ਚੋਂ, ਕਹਿੰਦੇ ਵੀ ਉਹਨਾਂ ਦੇ ਕਹਿੰਦੇ ਸਾਰੇ ਬੱਚੇ ਵਗੈਰਾ ਹੋਰ ਅਸੀਂ ਘਰ ਦਾ ਖਰਚਾ, ਉਹ ਲੇਡੀਜ਼ ਕਹਿੰਦੀ ਮੈਂ ਦੁੱਧ ਪਾ ਕੇ ਕੱਢਦੀ ਹਾਂ।
ਖੁਦ ਕੱਢਦੀਆਂ ਜੀ।
ਵੀ ਇਹੋ ਜਿਹੀ ਗੱਲ ਨਹੀਂ ਹੈ ਵੀ ਤੁਹਾਨੂੰ ਆਮਦਨ ਨਹੀਂ ਹੁੰਦੀ, ਖਾਣ ਪੀਣ ਨੂੰ, ਦੁੱਧ ਪੀਣ ਨੂੰ ਮਿਲਦਾ ਤੇ ਤੁਹਾਡੇ ਖਰਚਾ ਵੀ ਚੱਲਦਾ। ਇਹੋ ਜਿਹੀ ਗੱਲ ਕੋਈ ਇਹਦੇ ਵਿੱਚ ਕੋਈ ਉਹ ਨਹੀਂ ਹੈ ਵੀ ਇਸ ਕਰਕੇ ਤੁਹਾਨੂੰ ਕੰਮ ਉਹੀ ਗੱਲ ਹੈ ਵੀ ਛੱਡਣਾ ਨਹੀਂ ਚਾਹੀਦਾ, ਨਾਲ ਨਾਲ ਸ਼ੌਂਕ ਹੈ ਵੀ ਕਰਨਾ ਚਾਹੀਦਾ ਕੰਮ, ਇਹ ਚੀਜ਼ ਹੈ।
ਬਾਕੀ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੋ, ਵਧੀਆ ਕੰਮ ਕਰੋ, ਸਾਫ਼ ਸੁਥਰਾ ਕੰਮ ਕਰੋ।
ਹੂੰ ਹੂੰ
ਡੇਅਰੀ ਫਾਰਮ ਦਾ ਕੰਮ ਬਹੁਤ ਜ਼ਿਆਦਾ ਸੋਹਣਾ ਕੰਮ ਆ, ਨਾਲੇ ਤਾਂ ਸ਼ੌਂਕ ਨਾਲ ਬੰਦਾ ਕਰਦਾ, ਨਾਲੇ ਦੇਸੀ ਚੀਜ਼ਾਂ, ਘਿਓ ਹੁਣ ਤੁਸੀਂ ਲਾ ਲਓ, ਪਿਓਰ ਘਿਓ ਤੁਹਾਨੂੰ 2500 ਨੂੰ ਕਿਲੋ ਵੀ ਨਹੀਂ ਮਿਲਦਾ, ਜਿਹੜਾ ਜਮਾ ਪਿਓਰ ਹੈ।
ਬਿਲਕੁਲ ਬਿਲਕੁਲ ਕਰਦਾ। ਨਹੀਂ ਨਹੀਂ ਮਿਲਦਾ, ਨਹੀਂ ਮਿਲਦਾ। ਲੱਸੀ ਨਹੀਂ ਮਿਲਦੀ, ਲੱਸੀ ਛੱਡ ਕੇ ਲੋਕ ਲੱਸੀ ਹੁਣ ਪੀਂਦੇ ਹੀ ਨਹੀਂ, ਬੱਚਿਆਂ ਨੂੰ ਕਹੀਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ।
ਲੱਸੀ ਨਹੀਂ ਮਿਲਦੀ ਪਿਓਰ ਜੀ। ਹੂੰ
ਮੈਂ ਕਹਿੰਦਾ ਦੁੱਧ, ਬਰਗਰ, ਪੀਜ਼ੇ ਉਹ ਚੱਲ ਪਿਆ ਕੰਮ।
ਜੀ।
ਪਹਿਲਾਂ ਬੱਚੇ ਪੀਂਦੇ ਸੀ ਲੱਸੀ ਵਧੀਆ, ਕੋਈ ਬਿਮਾਰੀਆਂ ਵੀ ਨਹੀਂ ਲੱਗਦੀਆਂ ਸੀ ਬੱਚਿਆਂ ਨੂੰ, ਤਕੜੇ ਹੁੰਦੇ ਸੀ।
ਹੂੰ
ਹੁਣ ਤਾਂ ਲੱਸੀ ਲੁੱਸੀ ਕਿੱਥੇ ਰਹਿ ਗਈ ਅੱਜ ਪੌਦੇ
ਕਿੱਥੇ ਪਚਦੀ ਵੀ ਨਹੀਂ ਹੈਗੀ ਅੱਜ ਕੱਲ੍ਹ ਲੋਕਾਂ ਦੀ ਜੀ। ਤੇ ਜਰੂਰ ਤੁਸੀਂ ਇਸ ਗੱਲ ਤੋਂ ਜਿਹੜੀ ਮੋਟੀਵੇਸ਼ਨ ਲਿਓ, ਇੱਕ ਇਨਸਪੀਰੇਸ਼ਨ ਆ ਤੁਹਾਡੇ ਲਈ।
ਹੂੰ
ਮੈਂ ਗੋਲਡੀ ਨੂੰ ਕਦੋਂ ਦਾ ਕਾਲ ਕਰ ਰਿਹਾ ਸੀਗਾ ਕਿ ਆਪਾਂ ਫਾਰਮ ਦੀ ਵੀਡੀਓ ਕਰਨੀ ਆ। ਇਸ ਵੀਡੀਓ ਦਾ ਸਾਡਾ ਕੋਈ ਬਣਾਉਣ ਦਾ ਜ਼ਿਆਦਾ ਵੱਡਾ ਮਕਸਦ ਨਹੀਂ, ਸਾਡਾ ਮਕਸਦ ਇੰਨਾ ਕਾ ਕਿ ਕੋਈ ਪੰਜਾਬੀ ਜਿਹੜਾ 25 ਤੋਂ 30 ਲੱਖ ਰੁਪਇਆ ਲਾ ਕੇ ਬਾਹਰ ਜਾਊਗਾ, ਉੱਥੇ ਜਾ ਕੇ ਧੱਕੇ ਖਾਊਗਾ, ਉਹੀ ਤੁਸੀਂ ਘੱਟ ਤੋਂ ਘੱਟ 10 ਲੱਖ ਰੁਪਇਆ ਲਾ ਕੇ ਇੱਥੇ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰ ਲਓ।
ਨਹੀਂ ਨਹੀਂ ਅੰਦਾਜ਼ ਕਰ। ਬਾਕੀ ਤੈਨੂੰ ਮੈਂ ਹੋਰ ਵੀ ਤੁਹਾਡੀ ਗੱਲ ਕਹਿਣਾ, ਜਦੋਂ ਦਾ ਸੋਸ਼ਲ ਮੀਡੀਆ ਆਇਆ, ਵੀਡੀਓ ਚਲੋ ਮੈਂ ਬਹੁਤ ਦੇਖਦਾ ਵੀਡੀਓ ਇਹਦੀ ਪਸ਼ੂਆਂ ਦੇ ਰਿਲੇਟਡ ਦੂਰ ਦੂਰ ਤੱਕ।
ਹੂੰ ਜੀ। ਹੂੰ
ਮੈਂ ਹੁਣ ਗੁਜਰਾਤ ਜਾਣਾ, ਮੈਂ ਤੈਨੂੰ ਦੱਸਿਆ ਵੀ ਇਹਦੇ ਨਾਲ ਇਹ ਜਿਹੜਾ ਬਿਜ਼ਨਸ ਹੈ ਬਹੁਤ ਜ਼ਿਆਦਾ ਦੂਜੀਆਂ ਸਟੇਟਾਂ 'ਚ, ਪੰਜਾਬ 'ਚ ਤਾਂ ਮੇਰੇ ਹਿਸਾਬ ਨਾਲ ਹਜੇ ਹੁਣ ਦੁਬਾਰਾ ਚੱਲ ਪਏ ਤਾਂ ਕੀ ਕਹਿਣਾ, ਪੰਜਾਬ ਦੇ ਵਿੱਚ ਤਾਂ ਘਟਿਆ, ਜਿਵੇਂ ਮੈਂ ਤੁਹਾਨੂੰ ਦੱਸਿਆ, ਬਾਕੀ ਸਟੇਟਾਂ ਦੇ ਵਿੱਚ ਬਹੁਤ ਵਧੀ ਜਾਂਦਾ, ਬਹੁਤ ਡਿਮਾਂਡ ਪਸ਼ੂਆਂ ਦੀ ਵਧੀ ਹੈ।
ਜੀ, ਵਧੀ ਜਾਂਦਾ ਹੀ ਹੈ। ਹੂੰ
ਤੇ ਪੰਜਾਬੀਆਂ ਨੂੰ ਵੀ ਥੋੜਾ ਜਿਹਾ ਜਿਵੇਂ ਇਹ ਗੱਲ ਆ ਵੀ ਆਪਣੇ ਥੋੜਾ ਉਧਰ ਨੂੰ ਰੁਝਾਨ ਕੈਨੇਡਾ ਨੂੰ ਜ਼ਿਆਦਾ ਹੋਇਆ ਵਾ, ਤੇ ਇਸ ਕਰਕੇ ਨੀਤੀਆਂ।
ਜੀ। ਅਸਲ ਇਹ ਵੀ ਨੀਤੀਆਂ ਨੇ ਨਾ ਜੀ, ਆਪਣੇ ਪੰਜਾਬੀ ਲੋਕ ਇਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ। ਆ ਹੁਣ ਜਿਵੇਂ ਤੁਸੀਂ ਪਹਿਲਾਂ ਗੱਲ ਕਰੀਏ ਵੀ ਜੰਗ ਲੱਗਣ ਵਾਲੀ ਹੈ, ਆਪਣੇ ਲੋਕਾਂ ਨੂੰ ਪਹਿਲੀ ਘਬਰਾਹਟ ਹੋ ਗਈ ਜਿਹੜੇ ਪੈਸਾ ਕਮਾਈ ਬੈਠੇ ਨੇ ਅਰਬਾਂ ਦਾ, ਜਿਹੜੇ ਆਮ ਬੰਦੇ ਨੇ।
ਬਿਲਕੁਲ ਬਿਲਕੁਲ। ਹਾਂ, ਵੀ ਉਹਨਾਂ ਦਾ ਹੀ ਨਹੀਂ ਸੋਚ ਘਬਰਾਹਟ ਨਹੀਂ ਉਹਨਾਂ ਨੂੰ, ਮਤਲਬ ਸੋਚ ਇੱਕ ਪਤਾ ਕੀ ਆ, ਆਮ ਆਪਾਂ ਸੋਚਦੇ ਨਹੀਂ ਹੈਗੇ, ਜਦੋਂ ਕੋਈ ਇਹੋ ਜਿਹੀ ਸਥਿਤੀ ਆ ਜਾਂਦੀ ਆ ਉਦੋਂ ਬੰਦਾ ਨਾ ਬੈਠ ਕੇ ਸੋਚਣ ਨੂੰ ਮਜਬੂਰ ਹੋ ਜਾਂਦਾ ਵੀ ਯਾਰ ਵੀ ਕੋਈ ਕਿਸੇ ਬੰਦਾ ਨੇ 2 ਨੰਬਰ ਦਾ ਵੀ ਕਮਾਇਆ ਹੁੰਦਾ ਵੀ ਯਾਰ ਮੈਂ ਉਹਨੂੰ ਵੱਧ ਟੈਨਸ਼ਨ ਹੋ ਜਾਂਦੀ ਵੀ ਮੈਂ ਹੁਣ ਆਪਦਾ ਛੱਡ ਕੇ ਮੇਰਾ ਕੀ ਬਣੂ।
ਹੂੰ ਹੂੰ <laughs> ਹੂੰ ਹੂੰ
ਚਲੋ ਆਪਾਂ ਤਾਂ ਕਹਿੰਦੇ ਪਰਮਾਤਮਾ ਅੱਗੇ ਵੀ ਇਹੋ ਜਿਹੀ ਕੋਈ ਸਥਿਤੀ ਨਾ ਆਵੇ, ਸਾਰੇ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਆਵੇ ਵੀ ਨਾ।
ਹੂੰ ਮਿਹਰ ਭਰਿਆ ਹੱਥ ਰੱਖੇ,
ਚਲੋ ਬਾਕੀ ਐਂ ਵੀ ਟਾਈਮ ਦਾ, ਤੁਸੀਂ ਕਰੋਨਾ ਵੇਲੇ ਦੇਖ ਲਓ, ਉਦੋਂ ਲੋਕ ਸਾਰਾ ਕੁਝ ਫੇਲ ਹੋ ਗਿਆ ਸੀ, ਇੱਕ ਵਾਰ ਤਾਂ ਲੋਕਾਂ ਨੂੰ ਚੰਗੀ ਤਰ੍ਹਾਂ ਰੱਬ ਯਾਦ ਹੋ ਗਿਆ ਸੀਗਾ।
ਟਾਈਮ ਦਾ ਕੋਈ ਪਤਾ ਨਹੀਂ ਜੀ। ਜੀ ਜੀ। ਯਾਦ ਕਰਾਤਾ ਸੀ ਜੀ।
ਉਹੀ ਗੱਲ ਹੋਣਾ ਵੀ ਮੈਨੂੰ ਵੀ ਬਹੁਤ ਲੋਕਾਂ ਨਾਲ ਇਹੀ ਡਿਸਕਸ ਚੱਲ ਰਹੀ ਆ, ਹੌਟ ਪੁਆਇੰਟ ਆ ਵੀ ਜੰਗ ਪਤਾ ਨਹੀਂ ਲੱਗੂ ਪਤਾ ਨਹੀਂ ਨਹੀਂ ਆਇਆ।
ਹੂੰ
ਮੈਂ ਹਜੇ ਚਲੋ ਆਪਾਂ ਨੂੰ ਇਹਦੇ ਬਾਰੇ ਕਿਸੇ ਨੂੰ ਕੁਝ ਪਤਾ ਹੀ ਨਹੀਂ ਹੁੰਦਾ, ਜਦੋਂ ਇੰਡੀਆ ਨੇ ਕੀਤਾ ਆਪਾਂ ਨੂੰ ਕਿਹੜਾ, ਆਪਾਂ ਤਾਂ ਸੁੱਤੇ ਪਏ ਸੀ।
ਜੀ ਜੀ
ਉਹ ਚੀਜ਼ ਆ ਵੀ ਆਪਾਂ ਤਾਂ ਕਹਿੰਦੇ ਆ ਵੀ ਨਾ ਉਹ ਹੋਵੇ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ, ਇਹ ਚੀਜ਼ ਆ।
ਜੀ। ਤੇ ਬਾਕੀ ਜਰੂਰ ਦੋਸਤੋ, ਕਿਸੇ ਨੇ ਵੀ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ, ਉਹ ਸਾਡੇ ਦਿੱਤੇ ਨੰਬਰ ਉੱਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ।
ਹਾਂ ਹਾਂ, ਕਾਲ ਕਰ ਲੈ ਸਕਦਾ।
ਤੇ ਬਾਕੀ ਇਹ ਤੋਂ ਡਰਿਆ ਨਾ ਕਰੋ, ਕੰਮ ਦੀ ਸ਼ਰਮ ਨਾ ਮੰਨਿਆ ਕਰੋ।
ਵਿਜ਼ਿਟ ਕਰ ਲੈ ਜੇ ਕਿਸੇ ਨੇ ਵਿਜ਼ਿਟ ਕਰਨਾ ਸਾਡੇ ਕੋਲੇ।
ਹਾਂ, ਸਿਟੀ ਡੇਅਰੀ ਫਾਰਮ ਆ, ਕਚਹਿਰੀ ਚੌਂਕ ਤੇ ਇੱਧਰ ਬਾਜਾਖਾਨਾ ਜਿਹੜਾ ਚੌਂਕ ਆ, ਇਹਦੇ ਬਿਲਕੁਲ ਵਿਚਾਲੇ ਮੌਜੂਦ ਆ, ਢਿੱਲੋਂ ਧਰਮਕੰਡੇ ਦੇ ਬਿਲਕੁਲ ਸਾਹਮਣੇ,
ਹੂੰ ਸ਼ਿਵਾ ਸ਼ਿਵਾ ਢਿੱਲੋਂ ਨਗਰ, ਸ਼ਿਵਾ ਧਰਮ ਕੰਡੇ।
ਸ਼ਿਵਾ ਧਰਮਕੰਡੇ ਦੇ ਬਿਲਕੁਲ ਸਾਹਮਣੇ ਆ। ਤੇ ਜਰੂਰ ਵੇਟ ਕਰ ਲਿਓ, ਕਾਲ ਕਰਕੇ ਆ ਜਾਓ ਗੋਲਡੀ ਨੂੰ, ਨੰਬਰ ਤੁਹਾਨੂੰ ਦੇ ਦਾਂਗੇ, ਕਮੈਂਟ ਕਰ ਦਿਓ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਓਕੇ।